ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਢੀ ਵਿਕਰਮ ਸਿੰਘ, ਸ਼੍ਰੀ ਅਨੰਦਪੁਰ ਸਾਹਿਬ ਤੋਂ। ਮੇਰਾ ਪਿਛੋਕੜ ਤਕਰੀਬਨ ਸਾਢੇ ਤਿੰਨ ਸੌ ਸਾਲ ਤੋਂ ਸ਼੍ਰੀ ਅਨੰਦਪੁਰ ਸਾਹਿਬ ਨਾਲ ਜੁੜਦਾ। ਸੋ ਇਸ ਕਰਕੇ ਮੇਰੀ ਦਿਲੋਂ ਇੱਛਾ ਸੀਗੀ ਕਿ ਮੈਂ ਆਪਣੇ ਵਿਰਸੇ ਨਾਲ, ਆਪਣੇ ਸਿੱਖਾਂ ਦੀ ਵਿਰਾਸਤ ਨਾਲ ਲੋਕਾਂ ਨੂੰ ਜੋੜਨ ਦੀ ਕੋਸ਼ਿਸ਼ ਕਰਾਂ। ਗੁਰੂ ਸਾਹਿਬਾਂ ਦਾ ਜਿਹੜਾ ਸੰਦੇਸ਼ ਸੀਗਾ, ਉਹ ਤਾਂ ਬਹੁਤ ਸਪਸ਼ਟ ਸੀਗਾ। ਗੁਰੂ ਸਾਹਿਬਾਂ ਦਾ ਸੰਦੇਸ਼ ਸੀਗਾ ਕਿ ਤੁਸੀਂ ਜਿਹੜਾ ਹੋਲੇ ਮਹੱਲੇ ਦਾ ਜਿਹੜਾ ਹੈਗਾ, ਜਿਹੜਾ ਮੌਕਾ ਹੈਗਾ, ਇਹਦੇ ਵਿੱਚ ਤੁਸੀਂ ਹੋਰਨਾਂ ਗੱਲਾਂ ਨਾਲੋਂ ਆਪਣੇ ਸ਼ਸਤਰ ਵਿੱਦਿਆ ਦੀ ਤਿਆਰੀ, ਕਿਉਂਕਿ ਸਿੱਖ ਕੌਮ ਦੀ ਅੱਗੇ ਅੱਗੇ ਬਹੁਤ ਚੁਣੌਤੀਆਂ ਸੀਗੀਆਂ, ਤੇ ਤੁਸੀਂ ਆਪਣੀ ਤਿਆਰੀ ਕਰਕੇ ਰੱਖੋ। ਇਸ ਕਰਕੇ ਮਹਾਰਾਜ ਦਾ ਜਿਹੜਾ ਸਾਨੂੰ ਸੰਦੇਸ਼ ਸੀਗਾ, ਮਹਾਰਾਜ ਦੇ ਵਿਚਾਰ ਸੀਗੇ, ਉਹ ਸੀਗੇ ਕਿ ਆਪਣੇ ਸ਼ਸਤਰ ਵਿੱਦਿਆ ਦੇ ਪ੍ਰਦਰਸ਼ਨ ਕਰੋ ਅਤੇ ਘੋੜਸਵਾਰੀ ਦਾ ਪ੍ਰਦਰਸ਼ਨ ਕਰੋ। ਹੁਣ ਘੋੜਸਵਾਰੀ ਦਾ ਪ੍ਰਦਰਸ਼ਨ ਤਾਂ ਤੁਸੀਂ ਦੇਖਿਆ ਹੋਣਾ ਕਈ ਵਾਰੀ ਕਿ ਨਿਹੰਗ ਸਿੰਘ ਜਥੇਬੰਦੀਆਂ ਕਰਦੀਆਂ ਆਪਣਾ ਪ੍ਰਦਰਸ਼ਨ, ਜਿਹਦੇ ਵਿੱਚ ਕਈ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਆਪਣਾ ਆਪਣਾ ਪੇਸ਼ ਕਰਦੇ ਨੇ ਘੋੜਿਆਂ ਤੇ। ਅੱਜ ਕੱਲ੍ਹ ਤਾਂ ਦੋ ਦੋ ਤਿੰਨ ਤਿੰਨ ਘੋੜਿਆਂ ਦੇ ਉੱਤੇ ਉਹਨਾਂ ਦੇ ਖੜ੍ਹੇ ਹੋ ਕੇ ਆਪਣਾ ਆਪਣਾ ਦਿਖਾਉਂਦੇ ਆਪਣੀ ਵਿੱਦ ਆਪਣੀ ਸ਼ ਆਪਣੀ ਵਿੱਦਿਆ। ਸੋ ਇਸ ਕਰਕੇ ਬਾਕੀ ਜਿਹੜਾ ਸ਼ਸਤਰ ਵਿੱਦਿਆ ਦਾ ਜਿਹੜਾ ਹੁੰਦਾ ਗੱਤਕਾ ਅਤੇ ਹੋਰ ਜਿਹੜੀਆਂ ਪੁਰਾਣੀਆਂ ਪੁਰਾਤਨ ਜਿਹੜੀਆਂ ਹੈਗੀਆਂ ਕਲਾ ਹੈ, ਉਹ ਕਲਾ ਦੀ ਜਿਹੜੀ ਪ੍ਰਦਰਸ਼ਨੀ ਕਰਦੇ ਨੇ, ਉਹ ਬੇਸ਼ੱਕ ਆਪਣੇ ਜਥੇ ਆਪਣੇ ਡੇਰਿਆਂ ਵਿੱਚ ਕਰਨ ਜਾਂ ਮੁਹੱਲੇ ਦੇ ਨਾਲ ਨਾਲ ਕੀਤਾ ਜਾਂਦਾ। ਇਹ ਪੁਰਾਤਨ ਜਿਹੜੀ ਸਾਡੀ ਰਵਾਇਤ ਹੈ, ਜਿਹੜੀ ਸਤਾਰਾਂ ਸੌ ਇੱਕ ਤੋਂ ਗੁਰੂ ਸਾਹਿਬਾਂ ਦੇ ਸਮੇਂ ਤੋਂ, ਖਾਲਸਾ ਪੰਥ ਦਾ ਜਨਮ ਤੋਂ ਬਾਅਦ ਹੋਲੇ ਮਹੱਲੇ ਦੀ ਜਿਹੜੀ ਹੈਗੀ ਹੈ ਜਿਹੜੀ ਰਵਾਇਤ ਸ਼ੁਰੂ ਕੀਤੀ ਸੀਗੀ। ਸੋ ਇਸ ਕਰਕੇ ਇਹਦੀ ਉਸ ਵੇਲੇ ਜਿਹੜੀ ਹੈ ਗੱਲ ਬਿਲਕੁਲ ਸਪਸ਼ਟ ਹੋ ਗਈ ਕਿ ਸਿੱਖਾਂ ਦੇ ਅੱਗੇ, ਕੌਮ ਦੇ ਅੱਗੇ ਬਹੁਤ ਵੱਡੀਆਂ ਚੁਣੌਤੀਆਂ ਸੀਗੀਆਂ। ਉਹਨਾਂ ਚੁਣੌਤੀਆਂ ਦਾ ਜਿਹੜਾ ਸਾਹਮਣਾ ਕਰਨਾ, ਜੇ ਜੇ ਪੰਥ ਤਿਆਰ ਹੋਏਗਾ ਇਹਨਾਂ ਚੁਣੌਤੀਆਂ ਨੂੰ ਦੇ ਦਾ ਸਾਹਮਣਾ ਕਰਨ ਵਾਸਤੇ, ਤੇ ਤਿਆਰੀ ਤਾਂ ਤਾਂ ਹੀ ਹੋਏਗੀ ਜੇ ਤੁਸੀਂ ਆਪਣੇ ਸ਼ਸਤਰਾਂ ਦੀ ਵਿੱਦਿਆ ਦੀ ਜਿਹੜੀ ਹੈਗੀ ਤਿਆਰੀ ਤੇ ਹੋਰ ਮਨੋਭਾਵ ਜਿਹੜਾ ਬਲ ਹੈਗਾ ਉਹਨੂੰ ਤਿਆਰ ਕਰਕੇ ਜਦੋਂ ਤੁਸੀਂ ਨਿਕਲੋਗੇ, ਤਾਂ ਹੀ ਜਿਹੜੀਆਂ ਵੱਡੀਆਂ ਚੁਣੌਤੀਆਂ ਲੜੀਆਂ ਜਾਂਦੀਆਂ। ਨਾਲੇ ਫੌਜਾਂ ਜਿਹੜੀਆਂ ਸਾਡੇ ਵਿਰੋਧ ਸੀਗੀਆਂ, ਬਹੁਤ ਵੱਡੀਆਂ ਫੌਜਾਂ, ਮੁਗਲਾਂ ਦੀਆਂ ਫੌਜਾਂ, ਪਹਾੜੀ ਰਾਜਿਆਂ ਦੀਆਂ ਫੌਜਾਂ। ਇਹ ਤਾਂ ਤੁਸੀਂ ਉਸ ਤੋਂ ਬਾਅਦ ਜਿਹੜਾ ਸੀਗਾ ਤਕਰੀਬਨ ਤਕਰੀਬਨ ਜਦ ਯੁੱਧ ਛਿੜ ਗਿਆ ਸੀਗਾ, ਜਿਹੜਾ ਅਨੰਦਪੁਰ ਸਾਹਿਬ ਦਾ ਘੇਰਾ ਪੈ ਗਿਆ, ਤੇ ਤੁਸੀਂ ਸਾਰੇ ਜਾਣੂ ਹੈਗੇ ਇਤਿਹਾਸ ਤਾਂ ਮੈਂ ਜ਼ਿਆਦਾ ਜ਼ਿਆਦਾ ਲੰਬੀ ਜਿਹੀ ਗੱਲ ਨਹੀਂ ਇਤਿਹਾਸ ਬਾਰੇ ਕਰਨਾ ਚਾਹੁੰਦਾ, ਕਿਉਂਕਿ ਸਾਰੇ ਜਾਣੂ ਨੇ। ਮਗਰ ਇੰਨੀ ਗੱਲ ਮੈਂ ਜ਼ਰੂਰ ਕਰਨਾ ਚਾਹਾਂਗਾ ਕਿ ਹੋਲੇ ਮਦਰ ਜਿਹੜਾ ਹੋਲੇ ਮਹੱਲੇ ਦਾ ਜਿਹੜਾ ਅਸਲੀ ਜਿਹੜਾ ਮੀਨਿੰਗ ਆ, ਮਹੱਤਵਪੂਰਨ ਹੈ, ਇਹਨੂੰ ਅਸੀਂ ਜਿਹੜਾ ਆਪਣੇ ਦਿਮਾਗ 'ਚ ਰੱਖ ਕੇ ਅਸੀਂ ਅੱਗੇ ਤੋਂ ਵੀ ਕੋਸ਼ਿਸ਼ ਕਰੀਏ ਕਿ ਅਸੀਂ ਗੁਰੂ ਸਾਹਿਬਾਂ ਦੇ ਖਿਆਲ ਨਾਲ ਜੁੜਨ ਦੀ ਕੋਸ਼ਿਸ਼ ਕਰੀਏ। ਹੁਣ ਜਿਹੜਾ ਅੱਜ ਦੀ ਗੱਲ ਦੇ ਉੱਪਰ ਜਿਹੜੇ ਤੇ ਅਸੀਂ ਜਿਹੜੇ ਕਰਨ ਨੂੰ ਜਿਹੜੀ ਕਰਨਾ ਚਾਹੁੰਦੇ ਹਾਂ, ਉਹ ਹੈ ਕਿ ਪੋਲੋ ਜਿਹੜਾ ਹੈਗਾ ਹੈ, ਇਹ ਇੱਕ ਕਿਸਮ ਦਾ ਇੱਕ ਮੰਨਿਆ ਹੋਇਆ ਸ਼ਸਤਰ ਘੋੜਸਵਾਰੀ ਦਾ ਇੱਕ ਪ੍ਰਤੀਕ ਹੈ ਉਹਦੇ ਵਿੱਚ ਕਰੀਬਨ ਕਰੀਬਨ ਜਿਹਨੂੰ ਅਸੀਂ ਜੇ ਵਾਰ ਗੇਮਸ ਕਹੀਏ, ਮੈਦਾਨੇ ਜੰਗ ਦੇ ਵਿੱਚ ਜਿੱਦਾਂ ਲੜਿਆ ਜਾਂਦਾ ਹੈ, ਪਰ ਉਹ ਤਕਰੀਬਨ ਉਹੀ ਜਿਹੜਾ ਹੈਗਾ ਅਸੂਲ।
ਜੀ।
ਅਤੇ ਇਹਦੇ ਵਿੱਚ ਟੀਮ ਸਪੋਰਟ ਹੈ, ਦੋ ਟੀਮਾਂ ਹੁੰਦੀਆਂ, ਜਿੱਦਾਂ ਕਿਸੇ ਯੁੱਧ ਵਿੱਚ ਦੋ ਟੀਮਾਂ ਹੁੰਦੀਆਂ, ਇੱਕ ਇੱਕ ਫੌਜ ਆ ਇੱਕ ਪਾਸੇ, ਇੱਕ ਫੌਜ ਦੂਜੇ ਪਾਸੇ, ਅਤੇ ਗੋਲ ਜਿਹੜਾ ਹੈਗਾ ਤਕਰੀਬਨ ਕਰੀਬਨ ਜੇ ਅਸੀਂ ਇਹਨੂੰ ਬੜੇ ਜੇ ਸਧਾਰਨ ਜਿਹੇ ਲਫ਼ਜ਼ਾਂ 'ਚ ਕਹਿਣਾ ਚਾਹੀਏ ਤਾਂ ਇੱਕ ਕਿਸਮ ਦੀ ਹਾਕੀ ਹੈ ਘੋੜਿਆਂ ਦੇ ਉੱਤੇ। ਅਤੇ ਤੁਹਾਡਾ ਗੋਲ ਇੱਕ ਇੱਕ ਟੀਮ ਦੀ ਕੋਸ਼ਿਸ਼ ਹੋਏਗੀ ਦੂਜੇ ਪਾਸੇ ਗੋਲ ਕਰੀਏ, ਦੂਜੇ ਪਾਸੇ ਟੀਮ ਹੋਏਗੀ ਤੀਜੇ ਦੂਜੇ ਪਾਸੇ ਦੂਜੀ ਟੀਮ ਦੇ ਉੱਤੇ। ਅਤੇ ਜਦੋਂ ਗੁਰੂ ਸਾਹਿਬ ਨੇ ਇਹ ਹੋਲਾ ਮਹੱਲਾ ਕੀਤਾ ਸੀਗਾ, ਉਦੋਂ ਵੀ ਇਹੀ ਕਰਦੇ ਸੀਗੇ, ਮਤਲਬ ਪੋਲੋ ਦੀ ਖੇਡ ਤਾਂ ਨਹੀਂ ਹੁੰਦੀ ਸੀਗੀ, ਮਗਰ ਉਦੋਂ ਵੀ ਇਹ ਟੈਸਟ ਕਰਦੇ ਸੀਗੇ ਕਿ ਅਭਿਆਸ ਕਿੰਨਾ ਹੋਇਆ ਮੇਰੇ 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 ਫੌਜਾਂ ਦਾ। ਉਹ ਅਭਿਆਸ ਨੂੰ ਚੈੱਕ ਕਰਕੇ ਤਾਂ ਹੀ ਉਹ ਜਿਹੜੇ ਅਹੁਦੇ ਦਿੰਦੇ ਸੀਗੇ ਗੁਰੂ ਸਾਹਿਬ, ਅਤੇ ਲੋਕਾਂ ਨੂੰ ਉਹਨਾਂ ਉਹਨੂੰ ਸਨਮਾਨਿਤ ਵੀ ਕਰਦੇ ਸੀਗੇ। ਅਤੇ ਉਹੀ ਜਿਹੜੀ ਚੀਜ਼ ਹੈਗੀ ਹੈ, ਜੇ ਅੱਜ ਅਸੀਂ ਆਪਣੇ ਯੂਥ ਨੂੰ ਜੇ ਅਸੀਂ ਖੇਡਾਂ ਨਾਲ ਜੋੜਨਾ ਚਾਹੀਏ ਅਤੇ ਹੋਰ ਜਿਹੜੀਆਂ ਬਰੀਆਂ ਬੁਰੀਆਂ ਜਿਹੜੀਆਂ ਜਿਹੜੇ punjab ਦੇ ਵਿੱਚ ਨਸ਼ਿਆਂ ਦੇ ਲਹਿਰ ਜਿਹੜੀ ਤੁ- ਤੁਰੀ ਹੋਈ ਹੈ, ਜੇ ਉਹਦੇ ਅਗੇਂਸਟ ਅਸੀਂ ਲੜਨਾ ਹੈ ਤਾਂ ਸਾਨੂੰ ਆਪਣੇ ਯੂਥ ਨੂੰ ਜਿਹੜੀਆਂ ਖੇਡਾਂ ਨਾਲ ਜੋੜਨ ਦੀ ਲੋੜ ਹੈ।
ਜੀ।
ਹੁਣ ਖੇਡਾਂ ਨਾਲ ਜੋੜਨ ਦੀ ਜਿਹੜੀ ਇਹ ਹੈਗੀ ਘੋੜਸਵਾਰੀ ਜਿਹੜੀ ਹੈ, ਇਹ ਗੁਰੂ ਸਾਹਿਬਾਂ ਨੂੰ ਬਹੁਤ ਮਨੋਂ ਭਾਵਦੀ ਸੀਗੀ, ਉਹਨਾਂ ਨੂੰ ਬਹੁਤ ਚੰਗੀ ਲੱਗਦੀ ਸੀਗੀ ਘੋੜਸਵਾਰੀ, ਅਤੇ ਇਸ ਕਰਕੇ ਉਹਨਾਂ ਦਾ ਹਮੇਸ਼ਾ ਇਹ ਧਿਆਨ ਸੀਗਾ ਕਿ ਘੋੜਸਵਾਰੀ ਨਾਲ ਮਗ ਵੱਧ ਤੋਂ ਵੱਧ ਦੁਨੀਆ ਨੂੰ ਜੋੜਨ ਦੀ ਕੋਸ਼ਿਸ਼ ਕਰੋ। ਪੋਲੋ ਅੱਜ ਦੀ ਡੇਟ 'ਚ ਇੱਕ ਮਾਡਰਨ ਤਰੀਕਾ ਹੈ, ਜਿਹੜਾ ਸਮਝ ਕੇ ਲਓ ਕਿ ਇੱਕ ਮਾਡਰਨ ਤਰੀਕਾ ਹੈ ਇਹਨਾਂ ਇਸ ਘੋੜਸਵਾਰੀ ਦਾ ਪ੍ਰਦਰਸ਼ਨ ਕਰਨ ਦਾ। ਸੋ ਤੁਸੀਂ ਉੱਥੇ ਦੇਖੋਗੇ, ਆਪਣੀ ਕੋਸ਼ਿਸ਼ ਹੈਗੀ ਹੈ ਅਨੰਦਪੁਰ ਸਾਹਿਬ ਹੈਰੀਟੇਜ ਫਾਊਂਡੇਸ਼ਨ ਦੀ, ਜਿਹਦੇ ਵਿੱਚ ਮੈਂ ਮੁੱਖ ਮੁੱਖ ਜਿਹੜਾ ਟਰਸਟੀ ਹੈਗਾ। ਮੇਰੀ ਆਪਣੀ ਕੋਸ਼ਿਸ਼ ਮੇਰੀ ਰਹੀ ਹੈ ਹਮੇਸ਼ਾ, ਅਤੇ ਮੈਂ ਨਾਲੇ ਇਹਦੇ ਨਾਲ ਨਾਲ ਮੈਂ ਅੰਤਰਰਾਸ਼ਟਰੀ ਪੋਲੋ ਦਾ ਖਿਡਾਰੀ ਵੀ ਰਿਹਾ, ਅਤੇ ਮੇਰੀ ਮਹਾਰਾਜ ਦੀ ਬਹੁਤ ਮੇਰੇ ਉੱਤੇ ਬਖਸ਼ਿਸ਼ ਹੈ ਕਿ ਮੈਂ ਚਾਲੀ ਪੰਤਾਲੀ ਮੁਲਕਾਂ 'ਚ ਪੋਲੋ ਖੇਡਿਆ ਹੋਇਆ। ਸੋ ਇਸ ਕਰਕੇ ਮੇਰਾ ਇਹ ਮਨੋਂ ਮੇਰਾ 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 ਇਹ ਸੀਗਾ ਸ਼ੌਕ ਸੀਗਾ ਜਾਂ ਮੇਰਾ ਇੱਛਾ ਸੀਗੀ ਕਿ ਮੈਂ ਇਹ ਇਹ ਪੁਰਾਤਨ ਇਹ ਜਿਹੜੀ ਇਹ ਜਿਹੜੀ ਘੋੜਸਵਾਰੀ ਦੀ ਜਿਹੜੀ ਖੇਡ ਹੈ, ਇਹਨੂੰ ਅਨੰਦਪੁਰ ਸਾਹਿਬ ਵੀ ਲੈ ਕੇ ਆਈਏ। ਅਤੇ ਮੈਂ ਚਾਹੁੰਦਾ ਸੀਗਾ ਕਿ ਅਨੰਦਪੁਰ ਸਾਹਿਬ 'ਚ ਵੀ ਇੱਕ ਵਾਰੀ ਇਹਦਾ ਪ੍ਰਦਰਸ਼ਨ ਕੀਤਾ ਜਾਵੇ। ਅਤੇ ਹੁਣ ਸਾਡਾ ਇਹ ਛਟਾ ਦੌਰ ਹੈ ਇਸ ਪ੍ਰਦਰਸ਼ਨੀ ਦਾ ਕਿ ਛ ਅਸੀਂ ਦੋ ਹਜ਼ਾਰ ਚੌਦਾਂ ਤੋਂ ਸ਼ੁਰੂ ਕੀਤਾ ਸੀ ਕਰਨਾ, ਦੋ ਹਜ਼ਾਰ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਫਿਰ ਵਿੱਚ ਕੋਵਿਡ ਦਾ ਦੌਰ ਆ ਗਿਆ ਅਤੇ ਲੋਕਾਂ ਨੇ ਬਾਹਰੋਂ ਟੀਮਾਂ ਵੀ ਆਉਣੀਆਂ ਬਹੁਤ ਘੱਟ ਗਈਆਂ ਸੀਗੀਆਂ, ਲੋਕੀ ਆਉਂਦੇ ਨਹੀਂ ਸੀਗੇ। ਸੋ ਇਸ ਕਰਕੇ ਘੋੜਿਆਂ ਨੂੰ ਅੱਗੇ ਪਿੱਛੇ ਲਿਜਾਣ ਦਾ ਵੀ ਬਹੁਤ ਜ਼ਿਆਦਾ ਪਾਬੰਦੀਆਂ ਹੋ ਗਈਆਂ ਸੀਗੀਆਂ, ਅਤੇ ਇਸ ਸਾਲ ਖੁੱਲ੍ਹ ਗਿਆ ਫਿਰ ਕਰੀਬਨ ਕਰੀਬਨ, ਅਤੇ ਅਸੀਂ ਚਾਹੁੰਦੇ ਹਾਂ ਕਿ ਹੁਣ ਫਿਰ ਤੀ ਅਸੀਂ ਆਪਣੀ ਪੁਰਾਣੀ ਜਿਹੜੀ ਰਵਾਇਤ ਸ਼ੁਰੂ ਕੀਤੀ ਸੀ ਉਹਨੂੰ ਜਾਰੀ ਰੱਖੀਏ। ਤੋ ਇਸ ਕਰਕੇ ਇਹ
ਸੋਢੀ ਸਾਹਿਬ ਜੀ, ਤੁਸੀਂ ਕਿਹਾ ਕਿ ਇਹ 'ਚ ਵੱਖ-ਵੱਖ ਦੇਸ਼ਾਂ ਤੋਂ ਵੀ ਜਿਹੜੇ ਆ ਕਿ ਬਾਹਰੋਂ ਵੀ ਲੋਕ ਹਿੱਸਾ ਲੈਣ ਆਉਂਦੇ ਸੀਗੇ ਖਿਡਾਰੀ, ਤੇ ਕਿੰਨੇ ਖਿਡਾਰੀ ਇਹ ਆਉਂਦੇ ਨੇ, ਘੱਟੋ ਘੱਟ ਕਿੰਨੇ ਕੁ ਜਾਣੀ ਕਿ?
ਦੇਖੋ ਜੀ, ਹੁਣ ਸਾਡੇ ਜਿਹੜੀ ਕੋਸ਼ਿਸ਼ ਸੀਗੀ, ਜੇ ਅਸੀਂ ਆਪਣੇ ਭਾਰਤ ਦੇ ਜਾਂ ਆਪਣੇ ਮੁਲਕ ਦੇ ਪੋਲੋ ਦੇ ਸਟੈਂਡਰਡ ਨੂੰ ਦੇਖੀਏ, ਦੇਖੋ ਜੀ, ਹਰ ਇੱਕ ਚੀਜ਼ ਦੇ ਵਿੱਚ ਤੋਲ ਤਾਲ ਤਾਂ ਹੁੰਦਾ ਹੀ ਹੈ। ਜੇ ਅਸੀਂ ਆਪਣੇ ਸਟੈਂਡਰਡ ਨੂੰ ਵਧਾਉਣਾ ਹੈ ਤਾਂ ਸਾਨੂੰ ਸਾਡੀ ਕੋਸ਼ਿਸ਼ ਹੈ ਕਿ ਜਿੰਨਾ ਜ਼ਿਆਦਾ ਵੱਧ ਤੋਂ ਵੱਧ ਅੰਤਰਰਾਸ਼ਟਰੀ ਖੇਡਾਂ ਦੇ ਵਿੱਚ ਅਸੀਂ ਹਿੱਸਾ ਲਈਏ। ਅਤੇ ਇੱਕ ਸਾਡੀ ਟੀਮ ਇਸ ਵੇਲੇ ਤਿਆਰ ਹੋ ਰਹੀ ਹੈ ਆਸਟ੍ਰੇਲੀਆ ਜਾਣ ਵਾਸਤੇ, ਅਤੇ ਉਹਦੇ ਵਿੱਚੋਂ ਦੋ ਪਲੇਅਰ ਅਸੀਂ ਇੱਥੇ, ਕਿਉਂਕਿ ਚਾਰ ਮੈਂਬਰਾਂ ਦੀ ਟੀਮ ਹੁੰਦੀ ਹੈ, ਅਤੇ ਦੋ ਪਲੇਅਰਾਂ ਦੀ ਸਾਡੀ ਕੋਸ਼ਿਸ਼ ਹੈ ਕਿ ਇੱਥੇ ਅਸੀਂ ਲੈ ਕੇ ਆਈਏ ਤਾਂ ਕਿ ਉਹ ਆਪਣੀ ਪ੍ਰਦਰਸ਼ਨੀ ਦਿਖਾਉਣ, ਯੰਗ ਪਲੇਅਰ ਨੇ, ਅਤੇ ਉਹਦੇ ਨਾਲ ਕੀ ਹੈ, ਉਹ ਉਹ ਵੀ ਆਪਣਾ ਆਪਣਾ ਜਿਹੜਾ ਆਪਣਾ ਲੈਵਲ ਆਫ ਸਕਿੱਲ ਦਿਖਾ ਸਕਦੇ ਕਿ ਉਹਨਾਂ ਦੀ ਕਾਬਲੀਅਤ ਕਿੰਨੀ ਕੁ ਹੈਗੀ ਹੈ। ਦੂਜਾ ਇਹ ਕਿ ਸਾਡੇ ਕੋਲ ਸਾਬਕਾ ਜਿਹੜੇ ਇੰਡੀਅਨ ਨੈਸ਼ਨਲ ਟੀਮ ਦੇ ਖਿਡਾਰੀ ਹੈ, ਉਹਨਾਂ ਨੂੰ ਵੀ ਅਸੀਂ ਨਾਲ ਜੋੜਿਆ ਤਾਂ ਕਿ ਆ ਜਿਹੜਾ ਪੂਰਾ ਇੱਕ ਕਿਸਮ ਦਾ ਅਸੀਂ ਸਾਰਾ ਜਿਹੜੀ ਨੁਮਾਇਸ਼ ਕਰਦੇ ਪਏ ਅਸੀਂ ਇੱਥੇ, ਉਹਦੇ ਵਿੱਚ ਵੱਧ ਤੋਂ ਵੱਧ ਲੋਕ ਜਿਹੜੇ ਇੰਟਰਨੈਸ਼ਨਲ ਲੈਵਲ 'ਤੇ ਪੋਲੋ ਖੇਡੇ ਹੋਏ ਨੇ ਦੁਨੀਆ ਦੇ ਵਿੱਚ, ਉਹਨਾਂ ਨੂੰ ਲਿਆਉਣ ਦੀ ਕੋਸ਼ਿਸ਼ ਕਰੀਏ। ਜਿਹੜਾ ਤੁਸੀਂ ਸਵਾਲ ਕੀਤਾ ਹੈ ਕਿ ਕਿੰਨੇ ਕੁ ਆਉਂਦੇ ਹੈ, ਉਹਦੇ ਵਿੱਚ ਇਹ ਹੈ ਕਿ ਹਰ ਸਾਲ ਜਿਹੜੀਆਂ ਚੰਗੀਆਂ ਟੀਮਾਂ ਨੇ ਭਾਰਤ ਦੀਆਂ, ਮਤਲਬ ਮਤਲਬ ਟੀਮਾਂ ਤਾਂ ਕੰਮ ਜਿੱਦਾਂ ਤੁਹਾਡੇ ਕ੍ਰਿਕਟ 'ਚ ਹੁੰਦਾ ਹੈ, ਕੋਈ punjab ਦੇ ਨਾਂ ਦੀ ਟੀਮ ਬਣ ਜਾਂਦੀ ਹੈ, ਇੱਕ ਗੁਜਰਾਤ ਦੇ ਨਾਂ ਦੀ ਟੀਮ ਬਣ ਗਈ ਹੈ, ਇੱਕ ਉੜੀਸਾ ਦੇ ਨਾਮ ਦੀ ਟੀਮ ਬਣ ਗਈ, ਕਲਕੱਤੇ ਦੇ ਨਾਮ ਟੀਮ ਬਣ ਗਈ। ਉੱਦਾਂ ਪੋਲੋ ਦੇ ਵਿੱਚ ਵੀ ਟੀਮਾਂ ਅਲੱਗ-ਅਲੱਗ ਬਣਦੀਆਂ ਅਤੇ ਉਹਨਾਂ ਟੀਮਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅੰਤਰਰਾਸ਼ਟਰੀ ਪਲੇਅਰ ਬਾਹਰੋਂ ਵੀ ਬੁਲਾਈਏ ਅਸੀਂ, ਤਾਂ ਕਿ ਸਾਡੀ ਟੀਮ ਦਾ ਸਟੈਂਡਰਡ ਵਧੇ। ਉਹਨਾਂ ਅੰਤਰਰਾਸ਼ਟਰੀ ਖਿਡਾਰੀਆਂ ਦੇ ਆਉਣ ਨਾਲ ਸਾਡਾ ਜਿਹੜਾ ਲੋਕਲ ਸਟੈਂਡਰਡ ਆ ਉਹ ਵੀ ਵੱਧਦਾ ਹੈ। ਸੋ ਇਸ ਕਰਕੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅੰਤਰਰਾਸ਼ਟਰੀ ਖਿਡਾਰੀ ਲਈਏ। ਤਕਰੀਬਨ ਤਕਰੀਬਨ ਸਾਡੇ ਸੀਜ਼ਨ ਦੇ ਵਿੱਚ ਨਾ ਜਿੰਨੀਆਂ ਟੀਮਾਂ ਬਣਦੀਆਂ, ਪੰਜ ਛੇ ਟੀਮਾਂ ਬਣਦੀਆਂ, ਉਹਨਾਂ 'ਚ ਇੱਕ ਇੱਕ ਖਿਡਾਰੀ ਬਾਹਰੋਂ ਲਿਆਉਣ ਦੀ ਕੋਸ਼ਿਸ਼ ਕਰਦੀਆਂ ਟੀਮਾਂ। ਖਰਚਾ ਬੜਾ ਹੁੰਦਾ ਇਹਦੇ 'ਚ, ਤੋਂ ਇਸ ਕਰਕੇ।
ਤੇ ਜਿੰਨੇ ਜਿੰਨੇ ਖਿਡਾਰੀ ਹੁੰਦੇ ਨੇ ਉਹ ਸਾਬਤ ਸੂਰਤ ਹੁੰਦੇ ਨੇ?
ਨਹੀਂ ਜੀ, ਖਿਡਾਰੀ ਜਿਹੜਾ ਹੈਗਾ ਹਰ ਕਿਸਮ ਦਾ ਖਿਡਾਰੀ ਹੈਗਾ, ਪੂਰੇ ਮੁਲਕ ਦੇ ਵਿੱਚੋਂ ਖਿਡਾਰੀ ਆਉਂਦਾ। ਤੋ ਕੋਈ ਸਾਊਥ india ਦਾ ਹੋ ਸਕਦਾ ਹੈ, ਕੋਈ ਮਹਾਰਾਸ਼ਟਰ ਦਾ ਹੋ ਸਕਦਾ ਹੈ, ਕੋਈ ਕਿਤੇ ਦਾ ਹੋ ਸਕਦਾ, ਕੋਈ ਕਿਤੇ ਦਾ ਹੋ ਸਕਦਾ। ਇਹਦੇ 'ਚ ਤਾਂ ਅਸੀਂ ਸਿਰਫ ਇੱਕ ਨੁਮਾਇਸ਼ ਕਿਸਮ ਦੀ ਦਾ ਕਰਨਾ ਚਾਹੁੰਦੇ ਹਾਂ, ਕਿਉਂਕਿ ਇਸ punjab ਦੇ ਵਿੱਚ ਪੋਲੋ ਦਾ ਹਜੇ ਰਿਵਾਜ ਨਹੀਂ ਹੋਇਆ ਅਤੇ punjab ਦੇ ਵਿੱਚ ਇੰਨਾ ਹਜੇ ਖਿਡਾਰੀ ਨਿਕਲਿਆ ਨਹੀਂ ਹੈਗਾ।
ਕਿਉਂਕਿ
ਜ਼ਿਆਦਾਤਰ ਖਿਡਾਰੀ ਨਿਕਲਦਾ ਹੈ ਰਾਜਸਥਾਨ ਤੋਂ, ਕਿਉਂਕਿ ਉਹਨਾਂ ਦਾ ਇੱਕ ਕਾਲਜ ਹੈ, ਸਕੂਲ ਹੈ, ਮੇਓ ਕਾਲਜ, ਉਹਦੇ ਵਿੱਚ ਉਹਨਾਂ ਨੇ ਪੋਲੋ ਦੀ ਟ੍ਰੇਨਿੰਗ ਦਿੱਤੀ ਵੀ ਹੈ ਬੱਚਿਆਂ ਨੂੰ, ਅਤੇ ਉਹਦੇ ਵਿੱਚ ਕਾਫੀ ਖਿਡਾਰੀ ਨਿਕਲਦਾ ਸਾਲ ਦੇ ਸਾਲ। ਬਾਕੀ ਆਰਮੀ ਚੋਂ ਨਿਕਲਦੇ ਹੈ, I M A ਵੀ ਤੁਹਾਨੂੰ ਪੋਲੋ ਸਿਖਾਉਂਦੀ ਹੈ ਅਤੇ ਐਨ ਡੀ ਏ ਵੀ ਤੁਹਾਨੂੰ ਸਿਖਾਉਂਦੀ ਹੈ। ਇੱਥੋਂ ਖਿਡਾਰੀ ਨਿਕਲਦੇ ਨੇ ਜ਼ਿਆਦਾ ਜ਼ਿਆਦਾਤਰ ਹੁੰਦੇ ਆ। ਅਤੇ ਬਾਕੀ ਪ੍ਰਾਈਵੇਟ ਟੀਮਾਂ ਦੇ ਨਾਲ ਜਿਹੜੇ ਜੁੜੇ ਹੁੰਦੇ ਨੇ ਉਹ ਵੀ ਆਪਣਾ ਹੌਲੀ ਹੌਲੀ ਇਹਦੇ ਵਿੱਚ, ਕਿਉਂਕਿ ਇਹ ਬਹੁਤ ਹੀ ਮੁਸ਼ਕਿਲ ਸਪੋਰਟ ਹੈ, ਕਿਉਂਕਿ ਤੁਸੀਂ ਹਾਕੀ ਆਪ ਪੈਰ ਆਪਣੇ ਤੇ ਲੱਤਾਂ 'ਤੇ ਨਹੀਂ ਖੇਡਣੀਆਂ, ਤੁਸੀਂ ਚਾਰ ਲੱਤਾਂ ਘੋੜਿਆਂ ਦੇ ਉੱਤੇ ਹਾਕੀ ਖੇਡਣੀ ਹੈ, ਅਤੇ ਘੋੜੇ ਨੂੰ ਸੰਭਾਲਣਾ ਅਤੇ ਗੇਮ ਦੇ ਵਿੱਚ ਕਾਮਯਾਬੀ ਹਾਸਲ ਕਰਨੀ ਹੈ ਬਹੁਤ ਮੁਸ਼ਕਿਲ ਕੰਮ ਹੈ। ਤੁਸੀਂ ਆਪ ਦੇਖੋਗੇ ਹੁਣ ਜਦੋਂ ਤੁਸੀਂ ਦੇਖੋਗੇ।
ਪਰ ਸੋਢੀ ਸਾਹਿਬ ਵੀ ਜਿਵੇਂ ਆਪਣਾ hollamohalla, ਸਿੱਖੀ ਦੇ ਨਾਲ ਜੁੜਿਆ ਹੋਇਆ ਜ਼ਿਆਦਾ, ਅਨੰਦਪੁਰ ਸਾਹਿਬ ਦੇ ਵਿੱਚ ਮਨਾਇਆ ਜਾ ਰਿਹਾ, ਔਰ ਤੁਸੀਂ ਵੀ ਜਿਹੜਾ ਕਿ ਹੋਲੇ ਮਹੱਲੇ ਦੇ ਉੱਪਰ ਇਹ ਜਿਹੜਾ ਟੂਰਨਾਮੈਂਟ ਕਰਾ ਰਹੇ ਹੋ, ਕਿਉਂਕਿ ਗੁਰੂ ਸਾਹਿਬ ਦੇ ਨਾਲ ਸਾਰਾ ਇਤਿਹਾਸ ਜੁੜਿਆ ਹੋਇਆ ਤੇ ਤੁਸੀਂ ਉਹਦੀ ਉਹ ਗੱਲ ਕਰ ਰਹੇ ਹੋ, ਤੇ ਕੋਈ ਇਸ ਤਰ੍ਹਾਂ ਦਾ ਉਪਰਾਲਾ ਨਹੀਂ ਕੀਤਾ ਜਾ ਰਿਹਾ ਕਿ ਸਿੱਖਾਂ ਦੀ ਇੱਕ ਵੱਖਰੀ ਇਹੋ ਜਿਹੀ ਟੀਮ ਤਿਆਰ ਕੀਤੀ ਜਾਵੇ ਜਿਹਦੀ ਜਿਹੜੇ ਕਿ ਪੋਲੋ ਦੇ ਵਿੱਚ ਮਾਹਿਰ ਹੋ ਸਕਣ?
ਹਾਂਜੀ।
ਕਿਉਂਕਿ ਤੁਸੀਂ ਦੱਸਿਆ ਕਿ ਇਹਦੇ 'ਚ ਬਹੁਤ ਵੱਡੇ ਵੱਡੇ ਲੋਕ ਆਉਂਦੇ ਨੇ ਜਿਹੜੇ ਕਿ ਬਹੁਤ ਹੀ ਜਿਹੜਾ ਕਿ ਤੁਸੀਂ ਘੋੜੇ ਦੇ ਉੱਪਰ ਸਾਰੀ ਗੇਮ ਖੇਡਣੀ ਹੁੰਦੀ ਹੈ, ਤੇ ਸਿੱਖੀ ਦੇ ਵਿੱਚ ਵੀ ਇਹੋ ਜਿਹਾ ਜਜ਼ਬਾ ਹੋਣਾ ਚਾਹੀਦਾ।
ਨਹੀਂ, ਤੁਹਾਡੀ ਗੱਲ ਬਿਲਕੁਲ ਸਹੀ ਠੀਕ ਹੈ। ਮੇਰੀ ਨਿੱਜੀ ਜਿਹੜੀ ਹੈ ਰਾਏ ਇਹ ਹੈ ਕਿ ਅਸੀਂ ਚਾਹਾਂਗੇ ਕਿ ਜਿਹੜੇ ਚੰਗੇ ਸਕੂਲ ਨੇ punjab ਦੇ ਵਿੱਚ, ਉਹਨਾਂ ਦੇ ਵਿੱਚ ਪੋਲੋ ਦਾ ਜਿਹੜਾ ਕੁਰੀਕੁਲਮ ਸ਼ੁਰੂ ਹੋਵੇ। ਜੇ ਸਕੂਲ, ਕਿਉਂਕਿ ਇਹ ਜਿਹੜੀ ਜਿਹੜੀ ਇਹ ਵਿੱਦਿਆ ਹੈਗੀ ਹੈ, ਜਿਹੜੀ ਜਾਂ ਖੇਡ ਹੈ, ਇਹ ਸਕੂਲ ਲੈਵਲ ਤੋਂ ਸ਼ੁਰੂ ਕਰਨੀ ਚਾਹੀਦੀ ਹੈ। ਤੇ ਜੇ ਸਾਡੇ ਸਕੂਲ ਜਿਹਦਾ ਪੀ ਪੀ ਐਸ ਨਾਭਾ ਹੈਗਾ, ਉਹਨਾਂ ਵਿੱਚ ਪੋਲੋ ਗਰਾਊਂਡ ਵੀ ਹੈਗਾ, ਘੋੜੇ ਵੀ ਹੈਗੇ, ਪਰ ਹਜੇ ਹਜੇ ਤੱਕ ਉਹਨਾਂ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ। ਹੋਰ ਵੀ ਸਾਡੀ ਕੋਸ਼ਿਸ਼ ਹੋ ਗਈ ਕਿ ਹੋਰ ਵੀ ਸਕੂਲ ਇਹਦੇ 'ਚ ਜੁੜਨ। ਇੱਕ ਚੰਡੀਗੜ੍ਹ 'ਚ ਪੋਲੋ ਕਲੱਬ ਹੈਗਾ ਜਿਹੜਾ ਨਵਾਂ ਨਵਾਂ ਸ਼ੁਰੂ ਹੋਇਆ, ਹਜੇ ਛੋਟਾ ਸ਼ੁਰੂਆਤ ਹੀ ਹੈ, ਹਜੇ ਉਹਨਾਂ ਨੇ ਖਿਡਾਰੀ ਅਜੇ ਇੰਨੇ ਤਿਆਰ ਕਰਨੇ ਨਹੀਂ ਸ਼ੁਰੂ ਕੀਤੇ, ਪਰ ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਵੀ ਅਸੀਂ ਇਨਵਾਈਟ ਕਰਾਂਗੇ ਕਿ ਤੁਸੀਂ ਆ ਕੇ ਜਿਹੜੇ ਚੰਗੇ ਲੈਵਲ ਦੇ ਪਲੇਅਰਾਂ ਨੂੰ ਆ ਕੇ ਦੇਖੋ, ਤਾਂ ਕਿ ਉਸ ਤੋਂ ਵੀ ਤੁਸੀਂ ਪ੍ਰੇਰਨਾ ਲੈ ਸਕਦੇ ਹੋ, ਤੁਸੀਂ ਕੁਝ ਸਿੱਖ ਸਕਦੇ ਹੋ ਅਤੇ ਤੁਹਾਡੇ ਮਨ 'ਚ ਵੀ ਕੁਝ ਨਾ ਕੁਝ ਆਊਗਾ।
ਤੇ ਖਿਡਾਰੀਆਂ ਦੇ ਲਈ ਕੋਈ ਇਨਾਮ ਵਗੈਰਾ ਵੀ ਰੱਖੇ ਹੁੰਦੇ ਨੇ?
ਇਨਾਮ ਦਾ ਦੇਖੋ ਜੀ, ਇਹਦੇ 'ਚ ਪੈਸੇ ਤਾਂ ਨਹੀਂ ਹੁੰਦਾ ਜ਼ਿਆਦਾ, ਕਿਉਂਕਿ ਖਰਚਾ ਖਰਚਾ ਜ਼ਿਆਦਾ ਹੈ। ਤੋ ਇਸ ਕਰਕੇ ਇਹਦੇ ਗੇਮ ਵੀ ਜਿਹੜੀ ਐਡੀ ਮੁਸ਼ਕਲ ਗੇਮ ਹੈ ਕਿ ਜੇ ਤੁਸੀਂ ਇਨਾਮ ਰੱਖ ਦੋਗੇ ਕੈਸ਼ ਦਾ, ਤੇ ਕਿਤੇ ਲੋਕੀ ਮਰ ਮਰਾਣ 'ਤੇ ਨਾ ਆ ਜਾਣ। ਇਸ ਕਰਕੇ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਕ੍ਰਿਕਟ ਤਾਂ ਹੈ ਨਹੀਂ ਜਿਹੜਾ ਤੁਸੀਂ ਬੱਲੇ ਨੂੰ ਲਾ ਤਾ, ਚਲੋ ਜੀ ਬਾਲ ਮਾਰਤਾ ਇੱਧਰ ਉੱਧਰ, ਉਹ ਤਾਂ ਹੈ ਨਹੀਂ। ਕਿਉਂਕਿ ਘੋੜਿਆਂ ਦੇ ਉੱਤੇ ਤੁਸੀਂ ਸਵਾਰ ਹੈਗੇ, ਕੀ ਸਪੀਡ ਹੈ, ਉਸ ਸਪੀਡ ਦੇ ਵਿੱਚ ਜੇ ਕੋਈ ਗਲਤੀ ਹੋ ਜਾਵੇ ਤੇ ਉਹਦਾ ਨੁਕਸਾਨ ਬੜਾ ਹੋ ਸਕਦਾ, ਜਾਨੀ ਨੁਕਸਾਨ ਆਦਮੀ ਦਾ ਅਤੇ ਘੋੜੇ ਦਾ ਵੀ ਹੋ ਸਕਦਾ ਨੁਕਸਾਨ। ਤੋ ਇਸ ਕਰਕੇ ਕੋਸ਼ਿਸ਼ ਹੁੰਦੀ ਹੈ ਕਿ ਇਹਦੇ ਵਿੱਚ ਪੈਸੇ ਦਾ ਨਾ ਇਨਵੋਲਵਮੈਂਟ ਹੋਵੇ ਜਾਂ ਜਾਂ ਦੌਰ ਪਾਸੇ ਦਾ ਨਾ ਹੋਵੇ। ਸੋ ਇਸ ਕਰਕੇ ਅਸੀਂ ਪੈਸੇ ਨੂੰ ਥੋੜ੍ਹਾ ਜਿਹਾ ਗੇਮ ਤੋਂ ਦੂਰ ਹੀ ਰੱਖਦੇ ਹਾਂ ਇਹਦੇ ਵਿੱਚ।
ਇਹ ਜਿਹੜਾ ਸਥਾਨ ਚਰਨ ਗੰਗਾ ਹੀ ਰਹੂਗਾ ਜੀ?
ਚਰਨ ਗੰਗਾ ਸਟੇਡੀਅਮ ਜਿਹੜਾ ਹੈਗਾ ਜੀ, ਇਸ ਕਰਕੇ ਅਸੀਂ ਇਸ ਕਰਦੇ ਹਾਂ ਕਿਉਂਕਿ ਇੱਥੇ ਪੁਰਾਤਨ ਜਿਹੜੀਆਂ ਖੇਡਾਂ ਦਾ ਇੱਕ ਕਿਸਮ ਦਾ ਇੱਕ ਜਗ੍ਹਾ ਬਣ ਗਈ ਹੈ। ਸਰਕਾਰ ਨੇ ਉੱਥੇ ਸਟੇਡੀਅਮ ਬਣਾ ਤਾ, ਨਹੀਂ ਤਾਂ ਪੁਰਾਤਨ ਜਿਹੜੀਆਂ ਸਾਡੀਆਂ ਖੱਡ ਜਿਹੜੀਆਂ ਚਰਨ ਗੰਗਾ ਦੇ ਨਾਲ ਖੇਡਾਂ ਹੁੰਦੀਆਂ ਸੀਗੀਆਂ। ਗੁਰੂ ਸਾਹਿਬਾਂ ਦੇ ਸਮੇਂ ਦੇ ਵਿੱਚ ਤਾਂ ਹੌਲਗੜ੍ਹ ਸਾਹਿਬ ਜਿਹੜਾ ਸੀਗਾ ਕਿਲ੍ਹਾ ਗੁਰੂ ਸਾਹਿਬਾਂ ਦਾ, ਫੌਜਾਂ ਦਾ ਜਿਹੜਾ, ਉੱਥੇ ਇਹ ਪ੍ਰਦਰਸ਼ਨੀ ਹੁੰਦੀ ਸੀਗੀ।
ਲੋਹਗੜ੍ਹ।
ਲੋਹਗੜ੍ਹ ਸਾਹਿਬ ਨਹੀਂ, ਲੋਹਗੜ੍ਹ ਸਾਹਿਬ ਨਹੀਂ, ਹੌਲਗੜ੍ਹ ਸਾਹਿਬ।
ਜੀ।
ਹਾਂਜੀ, ਹੌਲਗੜ੍ਹ ਸਾਹਿਬ ਦੇ ਹੁੰਦੇ ਸੀਗੀ ਪ੍ਰਦਰਸ਼ਨੀ। ਪਰ ਹੁਣ ਜਿੱਦਾਂ ਸਮਾਂ ਚੱਲਦਾ ਗਿਆ ਕਿ ਇਹ ਚਰਨ ਗੰਗਾ ਨੂੰ ਖੱਡ ਵੀ ਕਹਿੰਦੇ ਨੇ ਸਾਡੇ ਅਨੰਦਪੁਰ ਸਾਹਿਬ ਦੇ ਲੋਕਲ ਜਿਹੜੇ ਜਿਹੜੇ ਨਿਵਾਸੀ ਹੈਗੇ ਜਿਹੜੇ, ਮਗਰ ਇਹ ਖੱਡ ਦੇ ਨਾਲ ਨਾਲ ਜਿਹੜੀ ਕਿਉਂਕਿ ਰੇਤਾ ਸੀਗਾ, ਇਸ ਕਰਕੇ ਉੱਥੇ ਘੋੜਸਵਾਰੀ ਦੀ ਜਿਹੜੀਆਂ ਖੇਡਾਂ ਹੁੰਦੀਆਂ ਸੀਗੀਆਂ ਪੁਰਾਤਨ ਸਮੇਂ 'ਚ, ਇਸ ਕਰਕੇ ਹੁੰਦੀਆਂ ਸੀ ਕਿ ਰੇਤੇ 'ਚ ਬੰਦਾ ਡਿੱਗ ਵੀ ਜਾਂਦਾ ਸੀਗਾ ਕਿ ਜ਼ਿਆਦਾ ਸੱਟ ਨਹੀਂ ਲੱਗਦੀ ਸੀ। ਘੋੜਾ ਵੀ ਡਿੱਗ ਪਿਆ, ਸਵਾਰ ਵੀ ਡਿੱਗ ਪਿਆ ਤੇ ਕੋਈ ਐਡੀ ਖਾਸ ਸੱਟ ਨਹੀਂ ਲੱਗਦੀ ਸੀ ਕਿ ਬੰਦਾ ਫਿਰ ਛਾਲ ਮਾਰ ਕੇ ਫਿਰ ਚੜ੍ਹ ਜਾਂਦਾ ਸੀ ਘੋੜੇ 'ਤੇ। ਤੋ ਇਸ ਕਰਕੇ ਰੇਤੇ ਦੇ ਉੱਤੇ ਅਤੇ ਇਹੋ ਜਿਹੀ ਜਗ੍ਹਾ ਦੇ ਉੱਤੇ ਖੇਡਾਂ ਪੁਰਾਣੇ ਜ਼ਮਾਨੇ 'ਚ ਕੀਤੀਆਂ ਜਾਂਦੀਆਂ ਸੀਗੀਆਂ।
ਤੇ ਇਸ ਖੇਡ ਲਈ ਕਿੰਨੀ ਜਗ੍ਹਾ ਚਾਹੀਦੀ ਹੁੰਦੀ ਹੈ ਜੀ, ਘੇਰਾ ਕਿੰਨਾ ਚਾਹੀਦਾ?
ਦੇਖੋ ਜੀ, ਜਿਹੜਾ ਹੁਣ ਅੱਜ ਦਾ ਬਾਹਰ ਦਾ ਜਿਹੜਾ ਗਰਾਊਂਡ ਹੈ, ਉਹ ਐਡਾ ਬੜਾ ਹੁੰਦਾ ਹੈ ਕਿ ਬਾਰਾਂ ਫੁੱਟਬਾਲ ਸਟੇਡੀਅਮ ਉਹਦੇ 'ਚ ਆ ਸਕਦੇ ਆ, ਬਹੁਤ ਵੱਡਾ ਹੁੰਦਾ। ਮਗਰ ਅਸੀਂ ਇੱਕ ਨਵਾਂ ਇਹ ਜਿਹੜਾ ਇੱਕ ਇੱਕ ਨਵਾਂ ਇੱਕ ਸਿਸਟਮ ਸ਼ੁਰੂ ਕੀਤਾ, ਇਹ ਤਾਂ ਦੁਨੀਆ 'ਚ ਹੋ ਗਿਆ, ਸਿਰਫ ਅਸੀਂ ਨਹੀਂ ਕਰਦੇ ਪਏ। ਇੱਕ ਅਸੀਂ ਅਰੀਨਾ ਬਣਾ ਦਿੰਦੇ ਇਨਕਲੋਜ਼ਡ, ਇੱਕ ਜਿਹੜਾ ਜਿੱਦਾਂ ਜਿੱਦਾਂ ਨਾ ਜਿੱਦਾਂ ਇੱਕ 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 ਮਤਲਬ ਇਹ ਜਾਲ ਲਾ ਕੇ ਨਾ ਅਸੀਂ ਗੇਮ ਨੂੰ ਉਸ ਅਰੀਨੇ ਦੇ ਵਿੱਚ ਸੀਮਿਤ ਕਰ ਦਿੰਦੇ ਹਾਂ। ਐਡਾ ਵੱਡਾ ਗਰਾਊਂਡ, ਕਿਉਂਕਿ ਇੱਥੇ ਕਿਤੇ ਹੈ ਹੀ ਨਹੀਂ punjab 'ਚ ਐਡਾ ਵੱਡਾ ਗਰਾਊਂਡ ਜਿਹਦੇ 'ਚ ਆਪਾਂ ਕਰ ਸਕੀਏ। ਇਸ ਕਰਕੇ ਉਹਨੂੰ ਸੀਮਿਤ ਕਰਨ ਵਾਸਤੇ ਅਸੀਂ ਅਰੀਨਾ ਪੋਲੋ ਦਾ ਜਿਹੜਾ ਪ੍ਰਦਰਸ਼ਨੀ ਕਰਦੇ ਹਾਂ। ਅਰੀਨਾ ਪੋਲੋ ਜ਼ਿਆਦਾਤਰ ਵੱਡੇ ਵੱਡੇ ਸ਼ਹਿਰਾਂ 'ਚ ਖੇਡੀ ਜਾ ਸਕਦੀ ਹੈ। ਤੋ ਇਸ ਕਰਕੇ ਇਹਦਾ ਇਹ ਬੜਾ ਫਾਇਦਾ ਵੱਡਾ ਫਾਇਦਾ ਕਿ ਛੋਟੀ ਜਗ੍ਹਾ 'ਚ ਤੁਸੀਂ ਵੱਧ ਤੋਂ ਵੱਧ ਦੁਨੀਆ ਦੇ ਸਾਹਮਣੇ ਪ੍ਰਦਰਸ਼ਨ ਕਰ ਸਕਦੇ ਹੋ।
ਅਹ ਜਿਵੇਂ ਪੋਲੋ ਜੀ ਅਹ ਤੁਸੀਂ ਗੱਲ ਕਰ ਰਹੇ ਹੋ, ਮਤਲਬ ਕਿ ਪੋਲੋ ਇੱਕ ਐਲੀਟ ਸਪੋਰਟ ਮੰਨਿਆ ਜਾਂਦਾ ਤੇ ਇਹਦਾ ਬ੍ਰਿਟਿਸ਼ ਦਾ ਬੈਕਗ੍ਰਾਉਂਡ ਹੈਗਾ, ਹਨਾ?
ਹਾਂਜੀ।
ਤਾਂ ਜਦੋਂ ਆਪਾਂ ਟ੍ਰੈਡੀਸ਼ਨਲ ਆਪਣਾ ਦੇਖਦੇ ਹਾਂ ਸਿੱਖੀਜ਼ਮ ਦੇ ਵਿੱਚ, ਤਾਂ ਜਿਹੜਾ ਸਾਰਾ ਸਾਡਾ ਨਿਹੰਗ ਸਿੰਘਾਂ ਦੀ ਟ੍ਰੈਡੀਸ਼ਨ ਹੈ, ਬੇਸਿਕਲੀ ਰੂਰਲ ਬੈਕਗ੍ਰਾਉਂਡ ਦੇ ਲੋਕ ਹੁੰਦੇ ਆ ਉਹਦੇ ਵਿੱਚ ਜ਼ਿਆਦਾ। ਤੇ ਉਹ ਅਹ, ਤੁਸੀਂ ਕਿਵੇਂ ਇਹਦਾ ਇੱਕ ਉਹ ਕਰੋਗੇ, ਮਤਲਬ ਕਿ ਇੱਕ ਬੈਲੈਂਸ ਕਿੱਦਾਂ ਕਰੋਗੇ?
ਅੱਛਾ ਜੀ, ਤੁਹਾਡੀ ਇਸ ਗੱਲ ਦੇ ਤੁਸੀਂ ਬਹੁਤ ਬਹੁਤ ਵਧੀਆ ਗੱਲ ਕੀਤੀ ਹੈ ਤੇ ਬਹੁਤ ਮੈਨੂੰ ਖੁਸ਼ੀ ਹੈ ਕਿ ਤੁਸੀਂ ਇਹਦੇ ਇਹਦੇ ਬਾਰੇ ਪੁੱਛਿਆ। ਪਹਿਲੀ ਗੱਲ ਤਾਂ ਇਹ ਹੈ ਕਿ ਪੋਲੋ ਕਦੀ ਵੀ ਐਲੀਟ ਸਪੋਰਟ ਨਹੀਂ ਸੀਗਾ ਜਿੰਨੀ ਦੇਰ ਤੱਕ ਅੰਗਰੇਜ਼ ਨਹੀਂ ਆਏ।
ਹੂੰ ਹੂੰ
ਇਹ ਜਿਹੜੀ ਐਲੀਟ ਜਿਹੜਾ ਟੈਗ ਲੱਗਿਆ ਨਾ, ਇਹ ਅੰਗਰੇਜ਼ਾਂ ਨੇ ਲਾਇਆ ਟੈਗ।
ਜੀ।
ਪਹਿਲਾਂ ਸਾਡੀ ਪੋਲੋ ਜਿਹੜੀ india 'ਚ ਜਿਹੜੀ ਜਿਹੜੀ ਡਿਸਕਵਰ ਕੀਤੀ ਅੰਗਰੇਜ਼ਾਂ ਨੇ, ਇਹ ਪਿੰਡਾਂ 'ਚ ਖੇਡੀ ਜਾਂਦੀ ਸੀਗੀ, ਨਾਰਥ ਈਸਟ 'ਚ,
ਜੀ।
ਗਿਲਗਿਟ, ਲਦਾਖ, ਉੱਧਰਲੇ ਪਾਸੇ ਮਣੀਪੁਰ, ਉਹਨਾਂ ਸਾਰੇ ਇਲਾਕਿਆਂ 'ਚ ਖੇਡੀ ਜਾਂਦੀ ਸੀਗੀ, ਕਿਉਂਕਿ ਉਹ ਹਜੇ ਵੀ ਆਪਣੇ ਪਿੰਡਾਂ ਦੇ ਵਿੱਚ ਨਾ ਉਹਨਾਂ ਦੀ ਆਪਸ ਵਿੱਚ ਹੀ ਕੰਪੀਟੀਸ਼ਨ ਹੁੰਦੀ ਸੀਗੀ।
ਜੀ।
ਤੋ ਉਹ ਕਦੀ ਵੀ ਐਲੀਟ ਸਪੋਰਟ ਨਹੀਂ ਸੀਗੀ।
ਜੀ।
ਇਹਦੇ ਵਿੱਚ ਇਹਦੇ ਐਡਾ ਬੈਕਗਰਾਉਂਡ ਇਹਦਾ ਐਡਾ ਡੂੰਘਾ ਹੈਗਾ ਪੋਲੋ ਦਾ, ਇਹ ਹਜ਼ਾਰਾਂ ਸਾਲ ਪੁਰਾਣਾ ਡੂੰਘਾ ਹੈ ਪੋਲੋ ਦਾ ਬੈਕਗਰਾਉਂਡ। ਜਾਪਾਨੀ ਵੀ ਕਹਿੰਦੇ ਕਿ ਅਸੀਂ ਅਸੀਂ ਪੋਲੋ ਖੇਡਦੇ ਸੀਗੇ ਤਿੰਨ ਤਿੰਨ ਹਜ਼ਾਰ ਸਾਲ ਪਹਿਲਾਂ। ਚਾਈਨੀਜ਼ ਵੀ ਕਹਿੰਦੇ ਕਿ ਅਸੀਂ ਪੋਲੋ ਖੇਡਦੇ ਸੀਗੇ। ਪਰਸ਼ੀਅਨ ਜਿਹੜੇ ਹੈਗੇ ਨੇ, ਪਰਸ਼ੀਆ ਦੇ ਮਿਸਰ ਵਾਲੇ, ਉਹ ਵੀ ਕਹਿੰਦੇ ਸੀਗੇ ਅਸੀਂ ਪੋਲੋ ਖੇਡਦੇ ਸੀਗੇ। ਬਗਦਾਦ ਵਿੱਚ ਬਹੁਤ ਪੁਰਾਣਾ ਪੋਲੋ, ਇਸਫਾਹਾਨ ਵਿੱਚ ਬਹੁਤ ਪੁਰਾਣਾ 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 ਪੋਲੋ ਗਰਾਊਂਡ ਹੈ, ਤਿੰਨ ਸਾਲ ਤੇ ਦੋ ਹਜ਼ਾਰ ਸਾਲ ਪੁਰਾਣਾ ਪੋਲੋ ਗਰਾਊਂਡ ਹੈਗਾ। ਤੋ ਇਸ ਕਰਕੇ ਪੋਲੋ ਦੇ ਜਿਹੜੇ ਪੁਰਾਣਾ ਓਰੀਜਨ ਹੈ ਨਾ, ਪਿਛੋਕੜ ਹੈ, ਇਹਦੇ ਉੱਤੇ ਕੋਈ ਹਜੇ ਪੂਰਾ ਚਾਨਣ ਨਹੀਂ ਪਿਆ, ਕਿਉਂਕਿ ਇੰਨਾ ਪੁਰਾਣਾ ਸਪੋਰਟ ਹੈ ਕਿ। ਮਗਰ ਇੱਕ ਬੜੀ ਇੰਟਰਸਟਿੰਗ ਗੱਲ ਹੈ ਕਿ ਪੋਲੋ ਜਦੋਂ ਤਿੱਕਰ ਅੰਗਰੇਜ਼ india ਆਏ, ਉਦੋਂ ਤਿੱਕਰ ਸਿਰਫ india 'ਚ ਖੇਡੀ ਜਾਂਦੀ ਸੀ, ਤੇ india ਵਿੱਚ ਉਹਨਾਂ ਨੇ india 'ਚ ਪੋਲੋ ਨੂੰ ਇੱਕ ਇੱਕ ਕਿਸਮ ਦਾ ਖੋਜ ਕਰਕੇ ਲੱਭਿਆ ਤੇ ਇਸ ਸਪੋਰਟ ਨੂੰ india ਤੋਂ ਲੈ ਕੇ ਗਏ ਫਿਰ ਬਾਹਰ। ਤੋ ਅਸੀਂ ਕਹਿੰਦੇ ਆ ਕਿ ਮਾਡਰਨ ਪੋਲੋ ਜਿਹੜੀ ਹੈਗੀ ਆ, ਅੱਜ ਦੀ ਪੋਲੋ ਹੈ, ਇਹ ਇੱਕ ਇੰਡੀਅਨ ਸਪੋਰਟ ਹੈ ਜਿਹੜੀ ਦੁਨੀਆ ਵਿੱਚ ਫੈਲੀ ਹੈ। ਅੱਜ ਜਦੋਂ ਵਰਲਡ ਕੱਪ ਖੇਡਿਆ ਜਾਂਦਾ ਹੈ, ਦੁਨੀਆ ਦਾ ਵਰਲਡ ਕੱਪ, ਉਹਦੇ ਸੱਤਰ ਕੰਟਰੀਆਂ ਪਾਰਟ ਲੈਂਦੀਆਂ। ਹੁਣ ਕ੍ਰਿਕਟ ਦੇ ਤੁਸੀਂ ਤੁਹਾਨੂੰ ਪਤਾ ਹੀ ਹੈ ਦਸ ਬਾਰਾਂ ਕੰਟਰੀਆਂ ਹੈਗੀਆਂ, ਫੁੱਟਬਾਲ 'ਚ ਸੱਠ ਪੈਂਹਠ ਕੰਟਰੀਆਂ।
ਪੋਲੋ ਦੇ ਸੱਤਰ ਕੰਟਰੀਆਂ ਤੋਂ ਵੱਧ ਜਿਹੜੇ ਹੈਗਾ ਵਰਲਡ ਕੱਪ ਖੇਡਿਆ ਜਾਂਦਾ। ਉਹਦਾ ਮਤਲਬ ਹੈ ਕਿ ਇਹ ਸਾਰੇ ਵਿਸ਼ਵ ਵਿੱਚ ਨਾ ਫੈਲੀ ਹੋਈ ਹੈ ਸਪੋਰਟ।
ਮਤਲਬ
ਹਾਂ, ਮਗਰ ਐਲੀਟ ਟੈਗ ਇਸ ਕਰਕੇ ਲੱਗਦਾ ਹੈ।
ਮੈਂ ਮੈਂ ਮੇਰਾ ਸਵਾਲ ਇਹ ਸੀਗਾ, ਮੈਂ ਸਮਝ ਗਿਆ ਤੁਹਾਡੀ ਗੱਲ।
ਨਹੀਂ, ਮੈਂ ਤੁਹਾਨੂੰ ਵਾਪਸ ਤੁਹਾਡੇ ਕੋਲ ਆਉਂਦਾ, ਮੈਂ ਤੁਹਾਡੇ ਵਾਪਸ ਆਵਾਂਗਾ।
ਮੇਰਾ ਸਵਾਲ ਇਹ ਹੈ ਕਿ ਵੀ ਜਿਹੜਾ ਰੂਰਲ ਸਿੱਖ ਹੈ, ਜਿਹੜਾ ਜਿਹੜਾ ਕਿਉਂਕਿ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੀ ਸਾਰੇ ਨਿਹੰਗ ਸਿੰਘਾਂ ਦੀਆਂ ਪਰੰਪਰਾਵਾਂ ਨੇ, ਹਾਂ, ਰੂਰਲ ਸਿੱਖ ਕਿੱਦਾਂ ਜੁੜ ਸਕਦਾ, ਉਹਦੇ ਲਈ ਤੁਹਾਡਾ ਕੀ ਤਜਰਬਾ?
ਹਾਂ, ਠੀਕ ਹੈ, ਮੈਂ ਇਸ ਗੱਲ ਤੇ ਵੀ ਆਵਾਂਗਾ, ਮੈਂ ਇਸ ਗੱਲ ਤੇ ਵੀ ਆਵਾਂਗਾ। ਹਾਂ, ਮੈਂ ਇਸ ਗੱਲ ਤੇ ਵੀ ਆਵਾਂਗਾ ਕਿ ਮੈਂ ਤੁਹਾਨੂੰ ਪਹਿਲਾਂ ਪਿਛੋਕੜ ਥੋੜ੍ਹਾ ਜਿਹਾ ਸਮਝਾਉਣ ਚਾਹਣ ਦੀ ਕੋਸ਼ਿਸ਼ ਕਰਦਾ ਸੀਗਾ ਕਿ ਅੱਜ ਦੀ ਤਰੀਕ 'ਚ ਐਲੀਟ ਦਾ ਜਿਹੜਾ ਟੈਗ ਹੈ, ਕਿਉਂਕਿ ਘੋੜਿਆਂ ਦਾ ਜਿਹੜੀ ਹੈ ਦੇਖਭਾਲ ਮਹਿੰਗੀ ਬੜੀ ਹੋ ਗਈ ਹੈ, ਵੈਸਟਰਨ ਕੰਟਰੀਆਂ 'ਚ ਬਹੁਤ ਮਹਿੰਗੀ ਸੀਗੀ, ਇਸ ਕਰਕੇ ਐਲੀਟ ਦਾ ਟੈਗ ਲੱਗ ਗਿਆ।
ਜੀ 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 ਬਿਲਕੁਲ
ਪਰ ਸਾਡਾ punjab ਦਾ ਤਾਂ ਵਿਰਸਾ ਜੁੜਦਾ ਹੀ ਘੋੜਿਆਂ ਨਾਲ ਹੈ। ਸਾਡੇ ਪਿੰਡਾਂ ਦੇ ਵਿੱਚ ਹਜੇ ਤੀਕਰ ਲੋਕਾਂ ਨੇ ਘੋੜੇ ਰੱਖੇ ਹੋਏ ਆ, ਜਿੱਦਾਂ ਪਸ਼ੂ ਰੱਖਦੇ ਆ, ਮੱਝਾਂ ਗਾਵਾਂ ਰੱਖਦੇ, ਨਾਲ ਘੋੜਾ ਵੀ ਬੰਨ੍ਹਦੇ ਆ। ਅਤੇ ਜੇ ਸਾਡੇ ਸਾਡੇ punjab ਦੇ ਵਿੱਚ ਰੂਰਲ ਏਰੀਆ 'ਚ ਬਹੁਤ ਜ਼ਿਆਦਾ ਬਰੀਡਿੰਗ ਹੋ ਰਹੀ ਹੈ, ਅੱਜ ਕੱਲ੍ਹ ਬਰੀਡਿੰਗ ਹੋ ਰਹੀ ਹੈ ਰੇਸ ਘੋੜਿਆਂ ਦੇ ਵਾਸਤੇ, ਹੋਰ ਜਿਹੜੇ ਮਾਰਵਾੜੀ ਘੋੜੇ, ਹੋਰ ਜਿਹੜੇ ਘੋੜੇ ਜਿਹੜੇ ਹੈਗੇ ਪੁਰਾਤਨ ਜਿਹੜੀਆਂ ਬਰੀਡਸ ਹੈਗੀਆਂ ਹਿੰਦੁ ਹਿੰਦੁਸਤਾਨ ਦੀਆਂ, ਉਹਨਾਂ ਦੀ ਵੀ ਬਰੀਡਿੰਗ ਹੋ ਰਹੀ ਹੈ ਇੱਥੇ। ਅਤੇ ਇਸ ਕਰਕੇ ਮੈਨੂੰ ਲੱਗਦਾ ਕਿ punjab ਦੇ ਵਿੱਚ ਇਹਨੂੰ ਬੜੀ ਜਲਦੀ ਇਹ ਆਪਣੇ ਆਪਣੀ ਜੜ੍ਹਾਂ ਫੈਲ ਸਕਦੀਆਂ ਪੋਲੋ ਦੀਆਂ। ਇਸ ਕਰਕੇ ਮੈਂ ਚਾਹੁੰਦਾ ਕਿ ਰੂਰਲ ਲੋਕਾਂ ਨੂੰ ਅਸੀਂ ਦਿਖਾਵਾਂਗੇ ਤਾਂ ਗੱਡੀਆਂ ਲੈਣ ਦੀ ਜਗ੍ਹਾ ਘੋੜਾ ਲੈਣਗੇ।
ਠੀਕ ਹੈ
ਠੀਕ ਹੈ ਨਾ ਜੀ ਮੇਰੀ ਗੱਲ? ਗੱਡੀਆਂ ਵੀ ਤਾਂ ਲੈ ਹੀ ਰਹੇ ਨੇ ਨਾ, ਧੜਾ ਧੜ ਲੈ ਰਹੇ ਨੇ ਨਵੀਂ ਨਵੀਆਂ ਗੱਡੀਆਂ, ਥਾਰ ਲੈ ਰਹੇ ਆ, ਫਲਾਣਾ ਲੈ ਰਿਹਾ, ਢਿੰਗੜਾ ਲੈ ਰਿਹਾ।
ਜੀ,
ਤੁਸੀਂ ਤਾਂ ਪਤਾ ਹੀ ਹੈ, ਮੈਂ ਤਾਂ ਕਿਸੇ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਨਾ ਚਾਹੁੰਦਾ, ਮਗਰ ਗੱਡੀਆਂ ਦੇ ਉੱਤੇ ਐ ਦੁਨੀਆ ਨਿਛਾਵਰ ਹੋ ਰਹੀ ਹੈ, ਤਾਂ ਕਿਉਂ ਨਾ ਘੋੜਿਆਂ ਦੇ ਉੱਤੇ।
ਤੇ ਸੋਢੀ ਸਾਹਿਬ, ਇਹ ਘੋੜਾ ਕਿਸ ਨਸਲ ਦਾ ਹੋਣਾ ਚਾਹੀਦਾ, ਕਿਉਂਕਿ ਸਭ ਤੋਂ ਵਾਜਿਬ ਕਿਹੜਾ ਮੰਨਿਆ ਜਾਂਦਾ?
ਦੇਖੋ ਜੀ, ਅੱਜ ਦੀ ਤਰੀਕ 'ਚ ਘੋੜੀ ਜਿਹੜੀ ਜਿਹੜੀ ਪੋਲੋ ਦੀ ਖੇਡ ਹੈ, ਇਹ ਬਹੁਤ ਫਾਸਟ ਹੋ ਗਈ ਹੈ, ਕਿਉਂਕਿ ਦੁਨੀਆ ਦੇ ਲੈਵਲ ਦੇ ਵਿੱਚ ਉਹ ਚੰਗੇ ਤੋਂ ਚੰਗੇ ਘੋੜੇ ਖੇਡਦੇ ਨੇ। ਅਤੇ ਉਹ ਘੋੜਾ ਜਿਹੜਾ ਸਪੀਡ ਵਾਸਤੇ ਬਰੀਡਿੰਗ ਹੁੰਦੀ ਜਿਹੜੀ, ਜਿਹਨੂੰ ਥਰੋਬਰੈਡ ਘੋੜਾ ਕਹਿੰਦੇ ਹਾਂ ਅਸੀਂ, ਜਿਹੜੀਆਂ ਰੇਸਾਂ ਲੱਗ ਭੱਜਦਾ ਘੋੜਾ, ਜਿਹੜੀ ਰੇਸ ਵਿੱਚ ਕਾਮਯਾਬ ਹੁੰਦਾ, ਉਹ ਬਰੀਡ ਸਾਡੀ ਪੋਲੋ 'ਚ ਵੀ ਕਾਮਯਾਬ ਹੋਣ ਲੱਗ ਪਈ ਹੈ। ਕਿਉਂ? ਕਿਉਂਕਿ ਉਹਦੀ ਸਪੀਡ ਬਹੁਤ ਤੇਜ਼ ਹੈ। ਜੇ ਤੁਸੀਂ ਬਾਲ ਤੱਕ ਪਹੁੰਚੋਗੇ ਨਹੀਂ, ਤੁਸੀਂ ਮਾਰੋਗੇ ਕੀ? ਠੀਕ ਹੈ ਨਾ? ਅਤੇ ਜਿਹੜਾ ਘੋੜਾ ਪਹਿਲਾਂ ਪਹੁੰਚ ਪਹੁੰਚਾਊਗਾ ਤੁਹਾਨੂੰ, ਤਾਂ ਉਹੀ ਤਾਂ ਬਾਲ ਦੇ ਉੱਤੇ ਲੈ ਕੇ ਆਊਗਾ ਨਾ ਤੁਹਾਨੂੰ। ਜੇ ਤੁਹਾਡਾ ਘੋੜਾ ਭੱਜੇਗਾ ਹੀ ਨਹੀਂ ਤਾਂ ਤੁਸੀਂ ਬਾਲ 'ਤੇ ਪਹੁੰਚੋਗੇ ਕਿੱਥਾਂ? ਸੋ ਇਸ ਕਰਕੇ ਸਪੀਡ ਦਾ ਬਹੁਤ ਵੱਡਾ ਇਹਦੇ ਉੱਤੇ, ਇਹਦੇ ਵਿੱਚ ਇਸ ਇਸ ਖੇਡ ਦੇ ਵਿੱਚ ਬਹੁਤ ਵੱਡਾ ਮਹੱਤਵਪੂਰਨ ਹੋ ਗਿਆ।
ਤੇ ਹੋਰ ਕੋਈ ਖਾਸ ਗੱਲ ਕਹਿਣੀ ਚਾਹੁੰਦੇ ਹੋਵੋ ਤੁਸੀਂ ਜਿਹੜਾ ਪ੍ਰੋਗਰਾਮ ਹੋਣਾ ਉਹਦੇ ਸੰਬੰਧ ਵਿੱਚ?
ਨਹੀਂ ਇੱਕ ਜਿਹੜਾ ਪ੍ਰੋਗਰਾਮ ਹੋਣਾ ਜੀ, ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ punjab ਦਾ ਯੂਥ ਆ ਕੇ ਦੇਖੇ, ਕਿਉਂਕਿ ਸਪੋਰਟਸ ਨਾਲ ਜੁੜਨ ਵਾਸਤੇ ਸਾਡੀ ਬਹੁਤ ਵੱਡੀ ਮਜਬੂਰੀ ਹੈ। ਨਾਲੇ punjab ਦੀ ਲੋੜ ਹੈ ਇਸ ਵੇਲੇ ਕਿ ਅਸੀਂ ਹੋਰਨਾਂ ਚੀਜ਼ਾਂ ਦੇ ਵਾ- ਦੇ ਜਗ੍ਹਾ ਹੁਣ ਬ੍ਰੈਂਡਡ ਕੱਪੜਿਆਂ ਅਤੇ ਗੱਡੀਆਂ ਅਤੇ ਇਹਨਾਂ ਚੀਜ਼ਾਂ ਦੇ ਇਲਾਵਾ ਅਸੀਂ ਆਪਣੇ ਪੁਰਾਤਨ ਸਪੋਰਟਾਂ ਵੱਲ ਵੀ ਦੇਖੀਏ। ਘੋੜਸਵਾਰੀ ਸਾਡੀ ਪੁਰਾਤਨ ਜਿਹੜੀ ਹੈਗੀ ਹੈ ਸੱਭਿਅਤਾ ਜੁੜਦੀ ਹੈ। ਤੋ ਇਸ ਕਰਕੇ ਜੇ ਇੱਥੋਂ ਅਸੀਂ ਕੁਝ ਸਿੱਖ ਕੇ ਦੇ ਤਾਂ ਮੈਂ ਮੇਰੇ ਤਾਂ ਇਹ ਵਿਚਾਰ ਹੈ, ਜੇ ਇੱਥੇ ਪੰਜ ਦਸ ਪਲੇਅਰ ਵੀ ਜਿਹੜਾ ਜੇ ਇਹਦੇ ਚੋਂ ਸਿੱਖ ਕੇ ਕੁਝ ਨਿਕਲੇ ਆਣ ਜਾਂ ਆਪਣਾ ਮਨ ਆਪਣਾ ਮਨ ਬਣਾ ਲੈਣ ਕਿ ਵੀ ਮੈਂ ਵੀ ਖੇਡੂੰਗਾ। ਅਤੇ ਜਿੱਥੇ ਤੁਸੀਂ ਆਪਣਾ ਇੱਕ ਵਾਰੀ ਮਨ ਬਣਾ ਲੈਂਦੇ ਹੋ ਨਾ ਕੋਈ ਚੀਜ਼ ਕਰਨ, ਮੈਂ ਜਦੋਂ ਗਿਆ ਸੀ, ਮੈਂ ਵੀ ਤਾਂ ਅਨੰਦਪੁਰ ਸਾਹਿਬ ਦਾ ਨਿਵਾਸੀ ਸੀਗਾ, ਮੇਰਾ ਪਿਛੋਕੜ ਅਨੰਦਪੁਰ ਸਾਹਿਬ ਨਾਲ ਜੁੜਦਾ ਹੈ। ਮੈਂ ਵੀ ਪਿੰਡਾਂ ਦਾ ਹੀ ਬੰਦਾ ਹਾਂ। ਮੈਂ ਬਾਹਰ ਗਿਆ, ਸਾਰੀ ਦੁਨੀਆ ਮੇਰੇ ਮੇਰੇ ਵਾਸਤੇ ਖੁੱਲ੍ਹ ਗਈ ਹੈ। ਮੈਂ ਚਾਲੀ ਪੰਤਾਲੀ ਮੁਲਕਾਂ 'ਚ ਜਿਹੜਾ ਮੈਂ ਕਹਿੰਦਾ ਕਿ ਮੈਂ ਜਾ ਕੇ ਆਇਆ, ਖੇਡਿਆ, ਉਹਦਾ ਮਤਲਬ ਹੈ ਕਿ ਮੇਰੇ ਵਾਸਤੇ ਤਾਂ ਪੂਰੀ ਦੁਨੀਆ ਖੁੱਲ੍ਹ ਗਈ ਸੀਗੀ ਪੋਲੋ ਦੇ ਸਿਰ 'ਤੇ। ਤੋ ਇਸ ਕਰਕੇ ਕਿਉਂ ਨਹੀਂ ਹੋਰਨਾਂ ਲੋਕਾਂ ਦੇ ਵਾਸਤੇ ਵੀ ਨਹੀਂ ਖੁੱਲ੍ਹ ਸਕਦੀ? ਮੇਰੇ ਵਾਸਤੇ ਜੇ ਪੂਰਾ ਐਡਾ ਵੱਡਾ ਓਪਰਚੁਨਿਟੀ ਆਈ ਹੈ ਮੈਨੂੰ ਜ਼ਿੰਦਗੀ ਦੇ ਵਿੱਚ, ਅਤੇ ਇਹ ਲੋਕਾਂ ਵਾਸਤੇ, ਸਾਡੇ ਸਾਡੇ ਨੌਜਵਾਨਾਂ ਵਾਸਤੇ ਕਿਉਂ ਨਹੀਂ ਆ ਸਕਦੀ ਐਡੀ ਵੱਡੀ ਓਪਰਚੁਨਿਟੀ?
ਸੋਢੀ ਸਾਹਿਬ ਜੀ, ਤੁਸੀਂ ਬਹੁਤ ਵਧੀਆ ਜਿਹੜਾ ਕਿ ਕੰਮ ਕਰ ਰਹੇ ਹੋ, ਤੁਸੀਂ ਜਿਹੜੀ ਆ ਕਿ ਪੋਲੋ ਖੇਡਾਂ ਕਰਾਉਣੇ, ਮੁਕਾਬਲੇ ਕਰਾਉਣੇ ਆ, ਪਰ ਇੱਕ ਬੜਾ ਵੱਡਾ ਦੁਖਾਂਤ ਹੈ। ਅੱਗੇ ਹੋਲੇ ਮਹੱਲੇ ਨੂੰ ਹੋਲੇ ਮਹੱਲੇ ਦੀ ਤਰ੍ਹਾਂ ਗੁਰੂ ਸਾਹਿਬ ਦੇ ਹੁਕਮ ਅਨੁਸਾਰ, ਜਿਹੜਾ ਸਿਧਾਂਤ ਅਨੁਸਾਰ ਉੱਥੇ ਮਨਾਇਆ ਜਾਂਦਾ ਸੀ, ਪਰ ਹੁਣ ਜਿਹੜੀ ਆ ਕਿ ਦਿਨੋਂ ਦਿਨ ਗਿਰਾਵਟ ਬੜੀ ਆ ਰਹੀ ਹੈ। ਨੌਜਵਾਨੀ ਮੰਡੀਰ ਜਾਂਦੀ ਹੈ ਉੱਥੇ, ਜਿਹੜੀ ਹਲਲ ਪਾਉਂਦੀ ਹੈ, ਔਰ ਕਈ ਨਿਹੰਗ ਬਾਣੇ ਦੇ ਵਿੱਚ ਵੀ, ਨੀਲੇ ਬਾਣੇ ਦੇ ਵਿੱਚ ਵੀ ਲੋਕ ਨੇ ਜਿਹੜੇ ਹੁੱਲੜਬਾਜ਼ੀ ਕਰਦੇ ਨੇ। ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਕਾਬੂ ਕਰਦੇ ਹੋ? ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਮੇਰੀ ਦੇਖੋ ਜੀ, ਇਸ ਗੱਲ ਦੇ ਵਿੱਚ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਸਖਤ ਨਜ਼ਰ ਰੱਖੋ, ਕਿਉਂਕਿ ਮੈਂ ਵੀ ਦੇਖਦਾ ਪਿਆ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਇਹ ਜਿਹੜੀਆਂ ਹੈਗੀਆਂ ਬਾਣੀ ਦਾ ਜਿਹੜਾ ਹੈਗਾ ਦੁਰਉਪਯੋਗ ਹੋ ਰਿਹਾ, ਅਤੇ ਇਸ ਕਰਕੇ ਇਹ ਦੁਰਉਪਯੋਗ ਨੂੰ ਨੂੰ ਠੱਲ੍ਹ ਪਾਉਣ ਦਾ ਲੋੜ ਹੈ, ਇਹਨੂੰ ਇਹਨੂੰ ਖਤਮ ਕਰਨ ਦੀ ਲੋੜ ਹੈ। ਅਤੇ ਇਹਦੀ ਜਾਗ੍ਰਿਤੀ ਆਊਗੀ ਅਤੇ ਲੋਕਾਂ ਨੂੰ ਲੋਕਾਂ ਨੂੰ ਸਮਝ ਆਏਗੀ ਕਿ ਸਾਡਾ ਪੁਰਾਤਨ ਸੰਸਕ੍ਰਿਤੀ ਕੀ ਹੈ, ਸਾਡੀ ਪੁਰਾਤਨ ਸੋਚ ਕੀ ਹੈ, ਉਹਦੇ ਨਾਲ ਜੁੜਨ ਦੀ ਲੋੜ ਹੈ। ਅਤੇ ਜੇ ਕੋਈ ਬਾਣੀ 'ਚ ਕੋਈ ਕੋਈ ਬੇਅਦਬੀ ਕਰਦਾ ਤਾਂ ਇਹਦੇ ਨਾਲ ਮੈਂ ਇਹਦੀ ਸਖਤ ਨਿੰਦਿਆ ਕਰਦਾ, ਮੇਰਾ ਨਿਖੇਧੀ ਮੈਂ ਕਰਦਾ, ਮੇਰਾ ਬਿਆਨ ਜਿਹੜਾ ਲੈਣਾ ਚਾਹੀਦਾ ਕਿ ਪ੍ਰਸ਼ਾਸਨ ਦੇ ਉੱਤੇ ਇਹ ਸਾਡਾ ਮੈਸੇਜ ਹੈ ਕਿ ਤੁਸੀਂ ਇਹਨਾਂ ਇਸ ਤਰ੍ਹਾਂ ਦੇ ਲੋਕਾਂ ਦੇ ਉੱਤੇ ਸਖਤ ਨਜ਼ਰ ਰੱਖੋ ਅਤੇ ਕੋਈ ਵੀ ਗਲਤ ਕੰਮ ਕਰਦਾ ਜੇ ਹੋਲੇ ਮਹੱਲੇ ਵਿੱਚ ਫੜਿਆ ਜਾਏ, ਕਿਉਂਕਿ ਇਹ ਸਾਡੀ ਸਾਡੇ ਇੱਕ ਪੁਰਾਤਨ ਸੋਚ ਨਾਲ ਜੁੜਦਾ ਹੈ ਹੋਲਾ ਮਹੱਲਾ। ਇਹ ਗੁਰੂ ਸਾਹਿਬਾਂ ਦੀ ਦੇਣ ਹੈ ਸਾਨੂੰ, ਇਸ ਕਰਕੇ ਇਹਦੀ ਪਵਿੱਤਰਤਾ ਰੱਖਣ ਦੀ ਸਾਡੀ ਲੋੜ ਹੈ। ਅਸੀਂ ਜੇ ਇਹਨੂੰ ਉਸ ਤਰੀਕੇ ਨਾਲ, ਉਸ ਸੋਚ ਨਾਲ ਜਾਵਾਂਗੇ, ਅਸੀਂ ਨਤਮਸਤਕ ਹੋਣ ਜਾਂਦੇ ਹਾਂ ਗੁਰੂ ਸਾਹਿਬਾਂ ਦੇ ਅੱਗੇ, ਉਹਨਾਂ ਦੀ ਸੋਚ ਅੱਗੇ ਅਤੇ ਉਹਨਾਂ ਦੇ ਸੰਦੇਸ਼ ਅੱਗੇ। ਇਸ ਕਰਕੇ ਆਪਣਾ ਜਿਹੜਾ ਮਨ ਇੱਕ ਖਾਲਸ ਮਨ ਰੱਖਣਾ ਚਾਹੀਦਾ ਸਾਨੂੰ, ਖਾਲਸ ਸੋਚ ਰੱਖਣੀ ਚਾਹੀਦੀ ਹੈ। ਉਹ ਖਾਲਸ ਸੋਚ ਜਿਹੜੀ ਰੱਖਾਂਗੇ ਤਾਂ ਅਸੀਂ ਆਪਦੇ ਆਪ ਇਹਨਾਂ ਚੀਜ਼ਾਂ ਤੋਂ ਦੂਰ ਰਵਾਂਗੇ, ਪਰਹੇਜ਼ ਕਰਾਂਗੇ।
ਸਮਾਜਿਕ ਜਥੇਬੰਦੀਆਂ ਔਰ ਸਿੰਘ ਸਾਹਿਬਾਨ ਵੱਲੋਂ ਔਰ ਸਾਰੇ ਜਥੇਦਾਰਾਂ ਵੱਲੋਂ ਬਾਰ-ਬਾਰ ਹੁਣ ਬੱਚਿਆਂ ਨੂੰ, ਨੌਜਵਾਨਾਂ ਨੂੰ ਔਰ ਪਰਿਵਾਰਾਂ ਨੂੰ ਅਪੀਲ ਕੀਤੀ ਗਈ ਹੈ ਵੀ ਕੋਈ ਵੀ ਹੁੱਲੜਬਾਜੀ, ਉੱਚੀ ਆਵਾਜ਼ ਦੇ ਵਿੱਚ ਟਰੈਕਟਰ ਭਜਾਣੇ, ਉੱਚੀ ਆਵਾਜ਼ 'ਚ ਮੋਟਰਸਾਈਕਲ ਨਾ ਚਲਾਉਣੇ, ਅਪੀਲ ਕੀਤੀ ਗਈ ਹੈ। ਸਾਨੂੰ ਔਰ ਸਮਾਜ ਨੂੰ ਵੀ ਇਸ ਤੋਂ ਸੇਧ ਲੈ ਕੇ ਆਪਣੇ ਬੱਚਿਆਂ ਨੂੰ ਕੰਟਰੋਲ ਕਰਨ ਲਈ ਸਾਨੂੰ ਵੀ ਯੋਗਦਾਨ ਪਾਉਣਾ ਪਏਗਾ। ਪ੍ਰਸ਼ਾਸਨ ਦੇ ਨਾਲ ਨਾਲ ਸਾਨੂੰ ਆਪਣੇ ਬੱਚਿਆਂ ਨੂੰ ਆਪ ਵੀ ਕਹਿਣਾ ਪਏਗਾ ਵੀ ਅਨੰਦਪੁਰ ਸਾਹਿਬ ਦਾ ਜਿਹੜਾ ਇਹ ਹੋਲਾ ਮਹੱਲਾ ਹੈ, ਸਿੱਖਾਂ ਦਾ ਪੁਰਾਤਨ ਔਰ ਜਾਹੋ ਜਲਾਲ ਵਾਲਾ ਕੌਮੀ ਤਿਉਹਾਰ ਹੈ, ਇਸ ਕੌਮੀ ਤਿਉਹਾਰ ਨੂੰ ਅਸੀਂ ਸ਼ਰਧਾ ਪੂਰਵਕ ਮਨਾਈਏ।
ਸਰਦਾਰ ਦਲਬੀਰ ਸਿੰਘ ਸਾਡੇ ਜਨਰਲ ਸਕੱਤਰ ਨੇ ਜੀ ਅਨੰਦਪੁਰ ਸਾਹਿਬ ਹੈਰੀਟੇਜ ਫਾਊਂਡੇਸ਼ਨ ਦੇ, ਅਤੇ ਸਾਡੇ ਨਾਲ ਦਸਾਂ ਸਾਲਾਂ ਤੋਂ ਜੁੜੇ ਹੋਏ ਨੇ। ਅਤੇ ਸਰਦਾਰ ਤੁਸੀਂ ਤਾਂ ਇਹਨਾਂ ਦਾ ਕੋਈ ਇੰਟਰੋਡਕਸ਼ਨ ਦੇਣ ਦੀ ਤਾਂ ਲੋੜ ਹੀ ਨਹੀਂ ਹੈਗੀ ਹੈ। ਗੁਰਪ੍ਰੀਤ ਸਿੰਘ ਜੀ ਬਹੁਤ ਚਿਰ ਤੇ ਸੇਵਾ ਦੇ ਨਾਲ ਜੁੜੇ ਹੋਏ ਨੇ, ਇਹਨਾਂ ਦਾ ਤਾਂ ਸਮਾਜ ਸੇਵਾ ਦੇ ਨਾਲ ਬਹੁਤ ਵੱਡਾ ਯੋਗਦਾਨ ਰਿਹਾ ਅਤੇ ਨਾਲੇ ਸਿੰਘ ਆਪਣੇ ਕੇਂਦਰੀ Singh Sabha.
ਮੈਂ ਇੱਕ ਐਡ ਕਰਾਂਗਾ ਕਿ ਇਹ ਜਿਹੜੀ ਗੱਲ ਇਹਨਾਂ ਨੇ ਕੀਤੀ ਹੈ ਨਾ ਕਿ ਵੀ ਇਹ punjab, ਆਪਾਂ ਕਹਿੰਦੇ ਨਾ ਕਿ ਵੀ ਇਹ ਕਿੱਥੋਂ ਦਾ ਸਪੋਰਟ ਰਿਹਾ ਹੈ। ਠੀਕ ਹੈ, ਅੰਗਰੇਜ਼ ਭਾਵੇਂ ਉਸ ਟਾਈਮ ਸੀਗੇ, ਪਰ ਮੈਂ ਤੁਹਾਨੂੰ ਦੱਸਾਂ ਕਿ ਉੱਨੀ ਸੌ ਛਿਆਸੀ 'ਚ ਅਸੀਂ ਗਏ ਪਾਕਿਸਤਾਨ। ਉੱਥੇ ਮੇਰੇ ਫਾਦਰ ਸਾਹਿਬ ਦਾ ਸਕੂਲ ਜਿਹੜਾ ਪਹਿਲਾਂ ਵੰਡ ਤੋਂ ਪਹਿਲਾਂ ਉੱਥੇ ਪੜ੍ਹਦੇ ਸੀਗੇ, ਚੀਫਸ ਕਾਲਜ, ਅਤੇ ਅਸੀਂ ਉੱਥੇ ਗਏ ਅਤੇ ਉੱਥੇ ਜਿੱਦਾਂ ਇਹਨਾਂ ਨੇ ਗੱਲ ਕੀਤੀ ਨਾ ਕਿ ਸਾਡੇ ਸਕੂਲਾਂ 'ਚ ਕਿਉਂ ਨਹੀਂ ਇਹ ਘੋੜਸਵਾਰੀ ਸਿਖਾਈ ਜਾਂਦੀ। ਹਾਲਾਂਕਿ ਖੁਸ਼ੀ ਦੀ ਗੱਲ ਹੈਗੀ ਕਿ ਹੁਣ I think Y P S Mohali ਨੇ ਵੀ ਘੋੜਾ ਘੋੜਾ ਘੋੜੇ ਘੋੜੇ ਕੋਲ ਰੱਖੇ ਹੋਏ ਨੇ। ਸੋ ਚੰਗਾ ਇਸ ਪਾਸੇ ਲੋਕਾਂ ਨੂੰ ਪ੍ਰੇਰਿਤ ਕਰਨ, ਕਿਉਂਕਿ ਉੱਥੇ ਐਟਲੀਸਟ ਜਿਹੜੇ ਪੰਜਾਬੀ ਨੇ ਆਪਣੇ ਆਪਣੇ ਲਹਿੰਦੇ punjab 'ਚ, ਉੱਥੇ ਹਾਲੀ ਵੀ ਮਨੌਤ ਹੈ ਕਿ ਜਿਹੜਾ ਬੰਦਾ ਘੋੜੇ 'ਤੇ ਸਵਾਰ ਨਹੀਂ, ਉਹ ਮਰਦ ਦਾ ਪੁੱਚਾ ਬੱਚਾ ਨਹੀਂ। ਇਹ ਇੰਨੀ ਘੋੜਸਵਾਰੀ ਲਈ ਉੱਥੇ ਅਹਿਮੀਅਤ ਉਹ ਦਿੰਦੇ ਨੇ ਕਿ ਵੀ ਘੋੜਸਵਾਰੀ ਇੰਨੀ ਵਧੀਆ ਇੱਕ ਇੱਕ ਸਪੋਰਟ ਕਹਿ ਲਓ, ਇੱਕ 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 ਚੀਜ਼ ਹੈ। ਸੋ ਹਾਂ, ਜਿ ਜਿੰਨੇ ਵੱਧ ਤੋਂ ਵੱਧ ਸਾਡੇ ਬੱਚੇ, ਹਾਂ ਇਹ ਮੈਂ ਗੱਲ ਜ਼ਰੂਰ ਮੰਨਦਾ ਕਿ ਵੀ ਇਹ ਥੋੜ੍ਹੀ ਜਿਹੀ ਐਲੀਟਿਸਟ ਪਾਸ ਪਾਸੇ ਆ ਗਈ ਹੈ, ਕਿਉਂਕਿ ਘੋੜਾ ਸੰਭਾਲਣਾ, ਉਹਦੀ ਦੇਖ ਦੇਖ ਰੇਖ ਕਰਨੀ, ਬਟ ਠੀਕ ਹੈ, ਬਟ ਜਿਹੜੇ ਬਾਕੀ ਵੀ ਤਾਂ ਘੋੜੇ ਹੁੰਦੇ ਨੇ, ਮੈਂ ਨਹੀਂ ਕਹਿੰਦਾ ਕਿ ਸਾ- ਸਾਰੇ ਹੀ ਬੰਦੇ ਮਤਲਬ ਇੱਕ ਨੂੰ ਕਹਿੰਦੇ ਨੇ ਕਿ ਵੀ ਉਹ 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 ਮਤਲਬ ਰੇਸ ਦੇ ਘੋੜਿਆਂ 'ਤੇ ਹੀ ਸਿਰਫ ਸਵਾਰ ਰਹਿਣਗੇ, ਬਟ ਘੁੜਸਵਾਰੀ ਦੇ ਨਾਲ ਜੁੜਨਾ ਸਾਡੇ ਬੱਚਿਆਂ ਦਾ ਹੁਣ ਇੱਕ ਕਿਸਮ ਦਾ ਇਸ ਪਾਸੇ ਨੂੰ ਦਿਲਚਸਪੀ ਹੋ ਜਾਣੀ ਚਾਹੀਦੀ ਹੈ। ਇਹ ਕੋਈ ਇਹ ਨਹੀਂ ਕਿ ਵੀ ਨਸਲੀ ਘੋੜਿਆਂ ਦੇ ਉੱਤੇ ਅਸੀਂ ਸਿਰਫ ਸਵਾਰੀ ਕਰਨੀ ਹੈ, ਘੋੜਿਆਂ ਨਾਲ ਜੁੜਨਾ ਸਾਨੂੰ ਮੇਰੇ ਖਿਆਲ ਪ੍ਰੇਰਿਤ ਕਰਨਾ ਚਾਹੀਦਾ ਸਾਡੇ ਬੱਚਿਆਂ ਨੂੰ ਪਿੰਡਾਂ 'ਚ ਅਤੇ punjab ਦੇ ਵਿੱਚ ਕਿ ਵੀ ਘੋੜਿਆ ਘੋੜੇ ਦੇ ਜਿਹੜੀ ਹੈਗੀ ਘੋੜਿਆਂ ਦੇ ਨਾਲ ਉਹ ਜੁੜਨ ਅਤੇ ਘੁੜਸਵਾਰੀ ਦੇ ਵਿੱਚ ਉਹ ਹਿੱਸਾ ਲੈਣ।
ਮੈਂ ਸਰਦਾਰ ਗੁਰਪ੍ਰੀਤ ਸਿੰਘ ਹੋਰਾਂ ਦੀ ਗੱਲ ਦੇ ਉੱਤੇ ਫਿਰ ਇੱਕ ਛੋਟੀ ਜਿਹੀ ਟਿੱਪਣੀ ਕਰਨਾ ਚਾਹਾਂਗਾ ਕਿ ਦੇਖੋ ਜੀ, ਜਿਹੜੇ ਤੁਸੀਂ ਐਲੀਟ ਦੀ ਗੱਲ ਕੀਤੀ ਸੀਗੀ, ਉਹ ਤਾਂ ਹੁਣ ਚਲੋ ਸਾਡੇ ਸਾਥੀ ਸੀਗੇ, ਮਗਰ ਐਲੀਟ ਜਿਹੜਾ ਹੁਣ ਮਣੀਪੁਰ 'ਚ ਖੇਡਿਆ ਜਾਂਦਾ ਕੋਲ ਪੋਲੋ, ਉਹ ਤਾਂ ਬਿਲਕੁਲ ਐਲੀਟ ਨਹੀਂ ਹੈਗਾ। ਉਹਦੇ ਵਿੱਚ ਤਾਂ ਜਿਹੜੇ ਪਿੰਡਾਂ ਦੇ ਘੋੜੇ ਹੈਗੇ ਆ ਛੋਟੇ ਛੋਟੇ ਟੱਟੂ, ਉਹਦੇ 'ਚ ਖੇਡਦੇ ਨੇ। ਪਿੰਡਾਂ ਦੀ ਟੀਮਾਂ ਹੁੰਦੀਆਂ, ਇੱਕ ਇੱਕ ਘੋੜਾ ਹੁੰਦਾ ਹਰ ਇੱਕ ਪਲੇਅਰ ਦੇ ਕੋਲ। ਉਹ ਇਸ ਇੱਕ ਇੱਕ ਪਲੇਅਰ ਦੇ ਇੱਕ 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 ਘੋੜੇ ਦੇ ਉੱਤੇ ਹੀ ਉਹ ਪੂਰੇ ਪੂਰਾ ਜਿਹੜਾ ਹੈਗਾ ਇੱਕ ਘੰਟੇ ਦੀ ਖੇਡ ਪ੍ਰਦਰਸ਼ਨੀ ਕਰ ਦਿੰਦੇ ਆ। ਅਤੇ ਉੱਥੇ ਤਾਂ ਗਵਰਨਰ ਤੀਕਰ ਆਉਂਦੇ ਆ, ਬੜੇ ਦੂਰ ਦੂਰ ਤੋਂ ਥੋੜ੍ਹਾ ਕੀ ਕਹਿੰਦੇ ਉਹ ਇੰਟਰਨੈਸ਼ਨਲ ਟੂਰਿਸਟ ਆਉਂਦੇ ਆ, ਬੜਾ ਕੁਛ ਹੁੰਦਾ ਹੈ ਉੱਥੇ। ਮਣੀਪੁਰ 'ਚ ਹੁੰਦਾ ਹੈ, ਜਿਹੜਾ ਪੁਰਾਣਾ ਜਿਹੜਾ ਕੀ ਕਹਿੰਦੇ ਉਹ ਪਾਕਿਸਤਾਨ ਦੇ ਵਿੱਚ ਗਿਲਗਿਟ 'ਚ ਹੁੰਦਾ ਹੈ, ਸਾਡਾ ਪੁਰਾਣਾ ਲਦਾਖ, ਸਾਡਾ ਇਹਨਾਂ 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 ਸੂਬਿਆਂ 'ਚ ਹੁੰਦਾ ਸੀਗਾ। ਤਾਂ ਹਜੇ ਵੀ ਉੱਥੇ ਐਲੀਟ ਸਪੋਰਟ ਨਹੀਂ ਹੈਗੀ।
ਘੋੜਿਆਂ ਦੀ। ਅਤੇ ਇਹਨਾਂ ਦੀ ਗੱਲ ਬਿਲਕੁਲ ਸਪਸ਼ਟ ਹੈ ਕਿ ਕਿ ਤੁਹਾਨੂੰ ਜ਼ਰੂਰੀ ਇਹ ਥੋੜ੍ਹਾ ਹੈਗਾ ਕਿ ਤੁਸੀਂ ਥਰੋਬਰੈਡ ਘੋੜੇ 'ਤੇ ਖੇਡਣਾ। ਜਿਹੜੇ ਥੋੜ੍ਹਾ ਤੁਹਾਡੇ ਕੋਲ ਘੋੜੇ ਹੈਗੇ ਨੇ, ਉਹਨਾਂ 'ਤੇ ਖੇਡਣਾ ਸ਼ੁਰੂ ਕਰੋ। ਜਦੋਂ ਤੁਸੀਂ ਕਾਬਲੀਅਤ ਹਾਸਲ ਕਰੋਗੇ ਤਾਂ ਤੁਹਾਡੇ ਵਾਸਤੇ ਇੰਟਰਨੈਸ਼ਨਲ ਜਿਹੜਾ ਹੈਗਾ ਉਹ ਸਟੇਜ ਖੁੱਲ੍ਹ ਜਾਊਗਾ, ਬੜੀਆਂ ਓਪਰਚੁਨਿਟੀਆਂ ਆਉਣਗੀਆਂ। ਜਿੱਦਾਂ ਹਾਕੀ ਬੰਦਾ ਖੇਡਦਾ ਹੈ, ਪਹਿਲਾਂ ਡੰਡੇ ਲੈ ਕੇ ਖੇਡਣ ਲੱਗ ਪੈਂਦੇ ਨਾ, ਸਟਿੱਕ ਤਾਂ ਬਾਅਦ 'ਚ ਆਉਂਦੀ ਹੈ। ਪਹਿਲਾਂ ਜਿਹੜਾ ਭ- ਜਿਹੜਾ ਭੱਜਣ ਲੱਗਦਾ ਮੁੰਡਾ, ਕੋਈ ਕੋਈ ਨਵਾਂ ਜਿਹੜਾ ਨਵਾਂ ਖਿਡਾਰੀ ਬਣਨਾ ਚਾਹੁੰਦਾ, ਉਹ ਉਹ ਤਾਂ ਉਹ ਤਾਂ ਨੰਗੇ ਪੈਰ ਭੱਜ ਲੈਂਦਾ, ਉਹਨੂੰ ਕਿਹੜਾ ਬੂਟ ਦੀ ਲੋੜ ਪੈਂਦੀ ਹੈ? ਉਹ ਬੂਟ ਤਾਂ ਬਾਅਦ 'ਚ ਆਉਂਦੇ ਹੈ। ਜਦੋਂ ਉਹ ਆਪਣੀ ਕਾਬਲੀਅਤ ਦਿਖਾਉਂਦਾ ਫਿਰ ਕੋਈ ਨਾ ਕੋਈ ਬੰਦਾ ਆ ਕੇ ਕਹਿੰਦਾ ਕਿ ਬਈ ਕੋਈ ਗੱਲ ਨਹੀਂ, ਤੈਨੂੰ ਮੈਂ ਨਵੇਂ ਬੂਟ ਵੀ ਲੈ ਦੂੰਗਾ, ਤੂੰ ਭੱਜ ਤਾਂ ਸਹੀ, ਤੂੰ ਹਾਕੀ ਤਾਂ ਖੇਡ ਜਾਂ ਫੁੱਟਬਾਲ ਤਾਂ ਖੇਡ। ਹੁਣ ਜਿਹੜੇ ਗਲੀਆਂ ਦੇ ਵਿੱਚ ਸਾਊਥ ਅਮਰੀਕਾ 'ਚ ਬੱਚੇ ਫੁੱਟਬਾਲ ਨਾਲ ਖੇਡਦੇ ਨੇ, ਉਹ ਫੁੱਟਬਾਲ ਨੂੰ ਮਾਰਦੇ ਆ, ਸਿਰ 'ਤੇ ਲੈਂਦੇ ਆ, ਪਿੱਠ 'ਤੇ ਲੈਂਦੇ ਆ, ਇੱਧਰ ਕਰਦੇ ਆ, ਉੱਧਰ ਕਰਦੇ ਆ, ਉਹ ਆਪਣੀ ਕਲਾ ਤਿਆਰ ਕਰ ਰਿਹਾ, ਆਪਣਾ ਸਕਿੱਲ ਤਿਆਰ ਕਰ ਰਹੇ ਨੇ। ਉਸ ਤੋਂ ਬਾਅਦ ਕੋਈ ਨਾ ਕੋਈ ਕਲੱਬ ਲੈ ਲੈਂਦਾ ਉਹਨਾਂ ਨੂੰ, ਉਹਨਾਂ ਨੂੰ ਮੌਕਾ ਮਿਲ ਜਾਂਦਾ।